ਤੁਸੀਂ ਦੇਖ ਰਹੇ ਹੋ ਪ੍ਰੋਗਰਾਮ Merapindmerekhet, ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ। ਜਿਸ ਤਰ੍ਹਾਂ ਹਰ ਵਾਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਕਿਸਾਨ ਵੀਰਾਂ ਦੇ ਲਈ ਕੁਝ ਵੱਖਰਾ ਲੈ ਕੇ ਆਈਏ, ਜੋ ਉਹਨਾਂ ਦੇ ਲਈ ਬੇਹੱਦ ਹੀ ਲਾਹੇਵੰਦ ਸਾਬਿਤ ਹੁੰਦਾ ਹੈ। ਅੱਜ ਵੀ ਕੁਝ ਵੱਖਰਾ ਦਿਖਾਵਾਂਗੇ, ਇੱਕ ਅਲੱਗ ਵਿਸ਼ੇ ਤੇ ਮਾਹਿਰ ਡਾਕਟਰ ਦੇ ਨਾਲ ਗੱਲਬਾਤ ਹੋਏਗੀ, ਪਰ ਉਸ ਤੋਂ ਪਹਿਲਾਂ ਕਿਸਾਨਾਂ ਲਈ ਹੁੰਦੀ ਹੈ ਖੇਤੀ ਸੂਚਨਾ ਤੇ ਸੁਝਾਅ। ਆਓ ਫਿਰ ਪਹਿਲਾਂ ਉਸ ਤੇ ਨਜ਼ਰ ਮਾਰਦੇ ਹਾਂ।
ਕਿਸਾਨ ਵੀਰੋ, ਮੈਂ ਹਾਂ ਡਾਕਟਰ ਸਤਵਿੰਦਰਬੀਰ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਲੈ ਕੇ ਹਾਜ਼ਰ ਹਾਂ ਤੁਹਾਡੇ ਲਈ ਖੇਤੀ ਸੂਚਨਾਵਾਂ ਅਤੇ ਸੁਝਾਅ। ਬਾਸਮਤੀ ਫਸਲ ਦੀ ਲਵਾਈ ਜੁਲਾਈ ਹਫ਼ਤੇ ਦੇ ਪਹਿਲੇ ਪੰਦਰਵਾੜੇ ਵਿੱਚ ਖਤਮ ਕਰ ਦਿਓ। ਬਾਸਮਤੀ ਫਸਲ ਨੂੰ ਝੰਡਾ ਰੋਗ ਤੋਂ ਬਚਾਉਣ ਲਈ ਕਿਸਾਨ ਵੀਰੋ, ਇਹ ਜ਼ਰੂਰੀ ਹੈ ਕਿ ਪਨੀਰੀ ਪੁੱਟ ਕੇ ਲਗਾਉਣ ਤੋਂ ਪਹਿਲਾਂ 6 ਘੰਟੇ ਲਈ 2% ਟ੍ਰਾਈਕੋਡਰਮਾ ਅਸਪੈਰਲਮ ਦੇ ਘੋਲ ਵਿੱਚ ਡੁਬੋ ਕੇ ਰੱਖੋ ਅਤੇ ਉਸ ਤੋਂ ਬਾਅਦ ਹੀ ਲਵਾਈ ਕਰੋ। ਝੋਨੇ ਦੀ ਸਿੱਧੀ ਬਿਜਾਈ ਜਾਂ ਕੱਦੂ ਕੀਤੇ ਖੇਤਾਂ ਵਿੱਚ ਝੋਨੇ ਦੀ ਲਵਾਈ ਤੋਂ ਬਾਅਦ ਨਦੀਨਾਂ ਦੀ ਸਮੱਸਿਆ ਆਮ ਤੌਰ ਤੇ ਆ ਜਾਂਦੀ ਹੈ ਅਤੇ ਨਦੀਨਾਂ ਦੀ ਪਹਿਚਾਣ ਤੋਂ ਬਾਅਦ ਹੀ ਸਿਫਾਰਿਸ਼ਸ਼ੁਦਾ ਨਦੀਨਨਾਸ਼ਕ ਸਪਰੇਅ ਕਰੋ। ਸਾਉਣੀ ਦੀ ਮੱਕੀ ਦੇ ਬਿਜਾਈ ਕੀਤੇ ਖੇਤਾਂ ਵਿੱਚ ਫਾਲ ਆਰਮੀ ਵਾਰਮ ਦੇ ਕੀੜੇ ਦੇ ਹਮਲੇ ਪ੍ਰਤੀ ਸੁਚੇਤ ਰਹੋ। ਇਸ ਕੀੜੇ ਦੀਆਂ ਛੋਟੀਆਂ ਸੁੰਡੀਆਂ ਪੱਤਿਆਂ ਨੂੰ ਖੁਰਚ-ਖੁਰਚ ਕੇ ਖਾਂਦੀਆਂ ਨੇ ਤੇ ਵੱਡੀਆਂ ਸੁੰਡੀਆਂ ਗੋਭ ਦੇ ਪੱਤਿਆਂ ਵਿੱਚ ਗੋਲ ਅੰਡਾਕਾਰ ਮੋਰੀਆਂ ਕਰ ਦਿੰਦੀਆਂ ਨੇ ਅਤੇ ਇਹਨਾਂ ਗੋਭਾਂ ਨੂੰ ਵਿੱਠਾਂ ਨਾਲ ਭਰ ਦਿੰਦੀਆਂ ਨੇ। ਇਸ ਤੋਂ ਇਲਾਵਾ ਮੱਕੀ ਦਾ ਗੜੂਆ ਵੀ ਜੂਨ ਤੋਂ ਸਤੰਬਰ ਤੱਕ ਮੱਕੀ ਦੀ ਫਸਲ ਤੇ ਕਾਫੀ ਹਮਲਾ ਕਰਦਾ ਹੈ। ਇਹਨਾਂ ਦੋਵਾਂ ਕੀੜਿਆਂ ਦੀ ਰੋਕਥਾਮ ਲਈ 0.4 ਤੋਂ 0.5 ml Coragen 18.5 SC ਕੀਟਨਾਸ਼ਕ ਦਵਾਈ ਨੂੰ ਪ੍ਰਤੀ ਲੀਟਰ ਪਾਣੀ ਵਿੱਚ ਘੋਲ ਕੇ ਤੁਸੀਂ ਸਪਰੇਅ ਕਰੋ। ਨਰਮੇ ਦੀ ਫਸਲ ਵਿੱਚ ਚਿੱਟੀ ਮੱਖੀ ਦੇ ਹਮਲੇ ਲਈ ਖੇਤਾਂ ਦਾ ਲਗਾਤਾਰ ਸਰਵੇਖਣ ਕਰਦੇ ਰਹੋ। ਜੇਕਰ ਬੂਟੇ ਦੇ ਉੱਪਰਲੇ ਹਿੱਸੇ ਤੇ 6 ਮੱਖੀਆਂ ਪ੍ਰਤੀ ਪੱਤਾ ਤੁਹਾਨੂੰ ਦਿਖਾਈ ਦੇਣ ਤਾਂ ਤੁਸੀਂ ਛਿੜਕਾਅ ਕਰ ਸਕਦੇ ਹੋ। ਭੂਰੀ ਜੂੰ ਦੀ ਰੋਕਥਾਮ ਲਈ ਜੇਕਰ ਬੂਟੇ ਦੇ ਉੱਪਰਲੇ ਹਿੱਸੇ ਤੇ 12 ਬੱਚੇ ਜਾਂ ਬਾਲਗ ਭੂਰੀ ਜੂੰ ਦੇ ਪ੍ਰਤੀ ਪੱਤਾ ਤੁਹਾਨੂੰ ਦਿਖਾਈ ਦੇਣ ਤਾਂ ਤੁਸੀਂ ਰੋਕਥਾਮ ਲਈ ਸਪਰੇਅ ਕਰੋ।
ਇਸੇ ਤਰ੍ਹਾਂ ਮੀਲੀਬਗ ਦੇ ਹਮਲੇ ਸਮੇਂ ਜੇਕਰ ਤੁਹਾਨੂੰ ਮੀਲੀਬਗ ਦਾ ਹਮਲਾ ਖੇਤ ਵਿੱਚ ਦੇਖਣ ਨੂੰ ਮਿਲਦਾ ਹੈ ਤਾਂ ਤੁਰੰਤ ਹੀ ਤੁਸੀਂ ਖੇਤ ਵਿੱਚ ਸਪਰੇਅ ਕਰ ਸਕਦੇ ਹੋ। ਤੇਲ ਬੀਜ ਫਸਲਾਂ ਵਿੱਚੋਂ ਤੁਸੀਂ ਤਿਲਾਂ ਦੀ ਬਿਜਾਈ ਜੁਲਾਈ ਦੇ ਪਹਿਲੇ ਪੰਦਰਵਾੜੇ ਤੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਬਰਾਨੀ ਮੂੰਗਫਲੀ ਦੀ ਕਾਸ਼ਤ ਤੁਸੀਂ ਜੁਲਾਈ ਦੇ ਪਹਿਲੇ ਹਫ਼ਤੇ ਸ਼ੁਰੂ ਕਰ ਸਕਦੇ ਹੋ। ਸਾਉਣੀ ਦੀਆਂ ਦਾਲਾਂ ਵਿੱਚ ਤੁਸੀਂ ਮੂੰਗੀ ਦੀ ਬਿਜਾਈ ਇਸ ਮਹੀਨੇ ਦੇ ਦੂਜੇ ਪੰਦਰਵਾੜੇ ਵਿੱਚ ਕਰ ਸਕਦੇ ਹੋ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਪਾਇਲਟ ਪ੍ਰੋਜੈਕਟ ਅਧੀਨ ਪਠਾਨਕੋਟ, ਗੁਰਦਾਸਪੁਰ, ਜਲੰਧਰ, ਕਪੂਰਥਲਾ, ਬਠਿੰਡਾ ਅਤੇ ਸੰਗਰੂਰ ਇਹਨਾਂ ਜ਼ਿਲ੍ਹਿਆਂ ਵਿੱਚ ਜਿਨ੍ਹਾਂ ਕਿਸਾਨਾਂ ਵੱਲੋਂ ਝੋਨੇ ਦੀ ਥਾਂ ਤੇ ਮੱਕੀ ਦੀ ਕਾਸ਼ਤ ਕੀਤੀ ਜਾਵੇਗੀ, ਉਹਨਾਂ ਨੂੰ 7000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪ੍ਰੋਤਸਾਹਨ ਰਾਸ਼ੀ ਦਿੱਤੀ ਜਾਵੇਗੀ। ਜੇਕਰ ਕਿਸਾਨ ਵੀਰੋ ਤੁਸੀਂ ਝੋਨੇ ਦੀ ਥਾਂ ਤੇ ਮੱਕੀ ਦੀ ਬਿਜਾਈ ਕੀਤੀ ਹੈ ਤਾਂ ਆਪਣੀ ਰਜਿਸਟ੍ਰੇਸ਼ਨ ਜ਼ਰੂਰ ਕਰਾਓ, ਕਿਉਂਕਿ ਇਹ ਪ੍ਰੋਤਸਾਹਨ ਰਾਸ਼ੀ ਉਹਨਾਂ ਹੀ ਕਿਸਾਨ ਵੀਰਾਂ ਨੂੰ ਮਿਲੇਗੀ ਜੋ ਆਪਣੀ ਰਜਿਸਟ੍ਰੇਸ਼ਨ ਕਰਾਉਣਗੇ, ਕਿਉਂਕਿ ਇਸ ਵਿੱਚ ਰਜਿਸਟ੍ਰੇਸ਼ਨ ਕਰਾਉਣੀ ਬਹੁਤ ਲਾਜ਼ਮੀ ਹੈ। ਤੁਸੀਂ ਆਪਣੇ ਨੇੜਲੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੇ ਨਾਲ ਜ਼ਿਆਦਾ ਜਾਣਕਾਰੀ ਲਈ ਸੰਪਰਕ ਕਰ ਸਕਦੇ ਹੋ। ਕਿਸਾਨ ਵੀਰੋ, ਇਹ ਸਨ ਖੇਤੀਬਾੜੀ ਸੂਚਨਾਵਾਂ ਅਤੇ ਸੁਝਾਅ। ਫੇਰ ਮਿਲਾਂਗੇ, ਧੰਨਵਾਦ।
ਜਿਸ ਤਰ੍ਹਾਂ ਕਿ ਇਸ ਪ੍ਰੋਗਰਾਮ ਦੇ ਦੂਸਰੇ ਭਾਗ ਦੇ ਵਿੱਚ ਅਸੀਂ ਇੱਕ ਮਾਹਿਰ ਡਾਕਟਰ ਦੇ ਨਾਲ ਗੱਲਬਾਤ ਕਰਦੇ ਹਾਂ। ਮਾਹਿਰ ਡਾਕਟਰ ਤੁਹਾਨੂੰ ਇੱਕ ਖਾਸ ਵਿਸ਼ੇ ਤੇ ਆਪਣੀ ਰਾਏ ਦਿੰਦੇ ਨੇ ਤੇ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਝੋਨੇ ਅਤੇ ਬਾਸਮਤੀ ਦੀ ਸਿੱਧੀ ਬਿਜਾਈ ਸੰਬੰਧੀ ਜ਼ਰੂਰੀ ਨੁਕਤੇ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਮਾਹਿਰ ਡਾਕਟਰ ਜੁੜੇ ਨੇ, ਡਾਕਟਰ ਬਲਜਿੰਦਰ ਸਿੰਘ ਭੁੱਲਰ, ਜੋ ਕਿ ਅੰਮ੍ਰਿਤਸਰ ਦੇ ਵਿੱਚ ਮੁੱਖ ਖੇਤੀਬਾੜੀ ਅਫਸਰ ਦੇ ਵਜੋਂ ਸੇਵਾਵਾਂ ਨਿਭਾ ਰਹੇ ਨੇ, ਤੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਡਾਕਟਰ ਰਣਜੀਤ ਸਿੰਘ ਚੌਹਾਨ ਨੇ। ਤਾਂ ਆਓ ਫਿਰ ਗੱਲਬਾਤ ਦੇਖਦੇ ਹਾਂ।
ਝੋਨੇ ਅਤੇ ਬਾਸਮਤੀ ਦੀ ਫਸਲ ਦੀ ਸੰਭਾਲ ਸੰਬੰਧੀ ਨੁਕਤੇ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਮੇਰੇ ਨਾਲ ਖੜੇ ਨੇ ਡਾਕਟਰ ਬਲਜਿੰਦਰ ਸਿੰਘ ਭੁੱਲਰ ਜੀ, ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਆ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ ਤੁਹਾਡੇ ਇਸ ਜ਼ਿਲ੍ਹੇ ਦੀ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ, ਇਹਦੇ ਵਿੱਚ ਸਿੱਧੀ ਬਿਜਾਈ ਝੋਨੇ ਦੀ ਅਤੇ ਬਾਸਮਤੀ ਦੀ ਕੀ ਪੋਜੀਸ਼ਨ ਆ, ਕਿੰਨਾ ਕੁ ਰਕਬਾ ਇਸ ਬਿਜਾਈ ਦੇ ਹੇਠ ਆਇਆ ਹੋਇਆ?
ਸਾਡੇ ਇਸ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਉਣੀ ਦੇ ਵਿੱਚ 1,80,000 ਹੈਕਟੇਅਰ ਜਿਹੜਾ ਰਕਬਾ ਹੈ ਉਹ ਸਾਡਾ ਝੋਨੇ ਤੇ ਬਾਸਮਤੀ ਦੇ ਅਧੀਨ ਹੈ, ਜਿਹਦੇ ਵਿੱਚੋਂ ਲਗਭਗ 1.5 ਲੱਖ ਜਿਹੜਾ ਹੈਕਟੇਅਰ ਹੈ ਉਹ ਸਾਡਾ ਬਾਸਮਤੀ, ਨਰੋਲ ਬਾਸਮਤੀ ਦੇ ਅਧੀਨ ਹੈ। ਸੋ 30,000 ਜਿਹੜਾ ਹੈਕਟੇਅਰ ਰਕਬਾ ਉਹ ਸਾਡਾ ਪਰਮਲ ਜਿਹੜਾ ਉਹਦੇ ਅਧੀਨ ਰਕਬਾ ਹੈ। ਸੋ ਇਸ ਵਕਤ ਜੋ ਸਾਡੇ ਕੋਲ ਪੋਰਟਲ ਦੇ ਉੱਪਰ ਜਿਹੜੀ ਲੇਟੈਸਟ ਜਾਣਕਾਰੀ ਹੈ ਉਹਦੇ ਮੁਤਾਬਕ ਸਾਡੇ ਅਸੀਂ 6500 ਏਕੜ ਜਿਹੜਾ ਰਕਬਾ ਆ ਉਹ ਸਾਡੇ ਕੋਲ ਸਿੱਧੀ ਬਿਜਾਈ ਦਾ ਲਗਭਗ ਹੋ ਚੁੱਕਾ ਹੈ।
ਸੋ ਆਸ ਆ ਵੀ ਆਉਂਦੇ ਦਿਨਾਂ ਤੱਕ 15 ਜੁਲਾਈ ਤੱਕ ਸਰਕਾਰ ਨੇ ਟਾਈਮ ਦਿੱਤਾ ਵੀ ਉਹਨੂੰ ਹੋਰ ਵੀ ਅਸੀਂ ਵਧਾਵਾਂਗੇ।
ਡਾਕਟਰ ਸਾਹਿਬ, ਅਜੇ ਉਮੀਦ ਹੈਗੀ ਆ ਹੋਰ ਰਕਬਾ ਇਸ ਫਸਲ ਸਿੱਧੀ ਬਿਜਾਈ ਹੇਠ ਆਉਣ ਦੀ, ਭਾਵੇਂ ਉਹ ਬਾਸਮਤੀ ਹੀ ਹੋਵੇ?
ਪਿੰਡਾਂ ਦੇ ਵਿੱਚ ਜਿਹੜੇ ਸਾਡੇ ਸਟਾਫ ਆ ਉਹ ਜਾ ਰਹੇ ਨੇ, ਕਈ ਇਹੋ ਜਿਹੇ ਜਗ੍ਹਾ ਹੁੰਦੀਆਂ ਨੇ ਜਿੱਥੇ ਉਹ ਫਾਰਮਰ ਨਹੀਂ ਲੱਭਦੇ, ਫਿਰ ਵੀ ਅਸੀਂ ਉਹਨਾਂ ਏਰੀਆ ਨੂੰ ਲੱਭ ਕੇ ਉਹਦੀ ਰਜਿਸਟ੍ਰੇਸ਼ਨ ਜਿਹੜੀ ਹੈ ਨਾ ਉਹਦੀ ਕਰਵਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਉਹਦੇ ਨਾਲ ਆਸ ਆ ਵੀ ਹੋਰ ਰਕਬਾ ਜਿਹੜਾ ਇਹਦੇ 'ਚ ਅਧੀਨ ਜਿਹੜਾ ਸਿੱਧੀ ਬਿਜਾਈ ਥੱਲੇ ਹੋਰ ਵਧੇਗਾ।
ਡਾਕਟਰ ਸਾਹਿਬ, ਕੀ ਸਮੱਸਿਆ, ਕੀ ਕਾਰਨ ਨੇ ਕਿਸਾਨ ਵੀਰ ਇਸ ਸਿੱਧੀ ਬਿਜਾਈ ਵੱਲ ਨੂੰ ਕਿਉਂ ਨਹੀਂ ਜ਼ਿਆਦਾ ਆਉਂਦੇ?
ਮੇਨ ਜਿਹੜਾ ਮੁੱਖ ਮੁੱਦਾ ਹੈ ਉਹਦੇ ਵਿੱਚ ਇਹਨਾਂ ਦੇ ਮਨ ਦੇ ਵਿੱਚ, ਕਿਸਾਨ ਵੀਰਾਂ ਦੇ ਵਿੱਚ ਇਹਦੇ ਨਦੀਨਾਂ ਦੀ ਜਿਹੜੀ ਹੈ ਨਾ ਉਹ ਜ਼ਿਆਦਾ ਇੱਕ ਭਰਮ ਕਹਿ ਲਓ ਜਾਂ ਵਹਿਮ ਕਹਿ ਲਓ, ਉਹ ਭਰਿਆ ਹੋਇਆ ਵੀ ਨਦੀਨ ਦੇ ਵਾਸਤੇ ਸਾਨੂੰ ਜਿਹੜੀ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ।
ਹੂੰ
ਸੋ ਉਹਦੇ ਲਈ ਹੁਣ PAU agriculture university ਜਿਹੜੀ ਲੁਧਿਆਣਾ ਹੈ, ਉਹਨੇ ਕਾਫੀ ਹੱਦ ਤੱਕ ਆਪਾਂ ਨੂੰ ਇਸ 'ਤੇ ਸਮੱਸਿਆ ਦੇ ਜਿਹੜੇ ਹੱਲ ਦੇ ਦਿੱਤੇ ਗਏ ਨੇ ਔਰ ਬੜੇ ਕਾਰਗਰ ਸਾਬਤ ਹੋ ਰਹੇ ਨੇ।
ਹੂੰ
ਸੋ ਉਹਦੇ ਬਾਬਤ ਅਸੀਂ ਵੀ ਕਿਸਾਨਾਂ ਨੂੰ ਜਾਗਰੂਕ ਜਿਹੜਾ ਕਰ ਰਹੇ ਹਾਂ ਵੀ ਇਹ ਦਵਾਈਆਂ ਨੇ ਔਰ ਦਵਾਈਆਂ ਪਾਉਣ ਦੀ ਵੱਖਰੀਆਂ ਵੱਖਰੀਆਂ ਉਹਦੀਆਂ ਸਟੇਜਾਂ ਨੇ ਅਤੇ ਉਹਦੇ 'ਤੇ ਉਹ ਕਿਸਾਨ ਜਿਹੜਾ ਆ ਉਹ ਉਹਨੂੰ ਫਾਲੋ ਕਰ ਰਿਹਾ।
ਹੂੰ ਡਾਕਟਰ ਸਾਹਿਬ, ਜਦੋਂ ਬਿਜਾਈ ਕਰ ਲਈ ਉਸ ਤੋਂ ਬਾਅਦ ਸ਼ੁਰੂ ਤੋਂ ਦੱਸੋ ਕਿਹੜੇ ਨੁਕਤੇ ਧਿਆਨ ਦੇ ਵਿੱਚ ਰੱਖਣੇ ਆ?
ਇਹਦੇ ਡਾਕਟਰ ਸਾਹਿਬ ਵੇਖੋ, ਜਿਹੜੀ ਸਿੱਧੀ ਬਿਜਾਈ ਆ ਇਹ ਤਿੰਨ ਤਰੀਕਿਆਂ ਨਾਲ ਕੀਤੀ ਜਾਂਦੀ ਆ। ਇੱਕ ਸੁੱਕੀ ਪੈਲੀ ਦੇ ਵਿੱਚ, ਇੱਕ ਜਿਹੜੀ ਆ ਉਹ ਦੂਸਰੀ ਜਿਹੜੀ ਹੈਗੀ ਆ ਤਰਵੱਤਰ ਤਕਨੀਕ ਹੈ, ਇੱਕ ਤਰਵੱਤਰ ਬੈੱਡਾਂ 'ਤੇ ਬਿਜਾਈ ਹੈ। ਸੋ ਤਿੰਨ ਤਰੀਕੇ ਨੇ, ਤਿੰਨਾਂ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਉਹ ਵੱਖਰੀਆਂ ਵੱਖਰੀਆਂ ਨੇ।
ਜੀ। ਹੂੰ
ਸੋ ਜੇਕਰ ਜਿਹੜੀ ਤਰਵੱਤਰ ਦੀ ਵਿਧੀ ਹੈ ਉਹਨੂੰ ਜ਼ਿਆਦਾ ਕਿਸਾਨ ਅਪਣਾ ਰਹੇ ਨੇ।
ਹੂੰ
ਸੋ ਉਹਦੇ ਵਿੱਚ ਇਹ ਹੈ ਵੀ ਜਦੋਂ ਵੀ ਬਿਜਾਈ ਕਰਨੀ ਆ ਉਹ ਤੋਂ ਜਿਹੜਾ ਪਹਿਲਾ ਪਾਣੀ ਆਪਾਂ ਲਾਉਣਾ ਹੈ ਉਹ ਲਗਭਗ 21 ਦਿਨ ਬਾਅਦ ਲਾਉਣਾ ਹੈ।
ਹੂੰ
ਹੁਣ ਕਿਸਾਨ ਦੇ ਜਾਂ ਕਿਸੇ ਹੋਰ ਗੁਆਂਢੀ ਦੇ ਮਨ ਦੇ ਵਿੱਚ ਇਹ ਖਦਸ਼ਾ ਰਹਿੰਦਾ ਹੈ ਵੀ 21 ਦਿਨ ਬਾਅਦ ਕਿਉਂ ਜੀ, ਗਰਮੀ ਬਹੁਤ ਹੁੰਦੀ ਹੈ, ਕਿਉਂਕਿ ਉਸ ਸਟੇਜ ਦੇ ਉੱਤੇ ਜਿਹੜੇ ਪੌਦੇ ਆ ਇਸ ਬਾਸਮਤੀ ਜਾਂ ਪਰਮਲ ਦੇ, ਉਹ ਜਿਹੜੇ ਜੜ੍ਹਾਂ ਦੇ ਵੱਲ ਜ਼ਿਆਦਾ ਨੂੰ ਵੱਧਦੇ ਨੇ, ਉਹਦੇ ਜੜ੍ਹਾਂ ਦਾ ਫੈਲਾਅ ਜ਼ਿਆਦਾ ਹੁੰਦਾ ਅਤੇ ਉੱਪਰ ਨੂੰ ਘੱਟ ਵੱਧਦਾ ਹੈ।
ਹੂੰ ਜੀ ਜੀ।
ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਮਹੀਨੇ ਬਾਅਦ ਖਾਦ ਜਾਂ ਜਿੰਕ ਪਾਉਂਦੇ ਹਾਂ ਤਾਂ ਉਹਦੀ ਜਿਹੜੀ ਗਰੋਥ ਜਿਹੜੀ ਉਹ ਆਮ ਝੋਨਿਆਂ ਦੇ ਬਰਾਬਰ ਹੀ ਹੋ ਜਾਂਦੀ ਹੈ।
ਹੂੰ
ਹੋਰ ਜਿਹੜਾ ਇਹਦੇ ਵਿੱਚ ਜ਼ਿਆਦਾਤਰ ਲੋਕਾਂ ਨੂੰ ਇਹ ਆ ਵੀ ਜਿਹੜਾ ਕਈ ਵਾਰੀ ਕਹਿ ਦਿੰਦੇ ਜੀ ਝਾੜ 'ਤੇ ਆਣ ਕੇ ਜਿਹੜੀ ਫਸਲ ਆ ਉਹਨੂੰ ਫਲ ਨਹੀਂ ਪੈਂਦਾ ਜਾਂ ਉਹ ਫੋਕ ਬਣ ਜਾਂਦੀ ਹੈ, ਅਜਿਹੀ ਕੋਈ ਗੱਲ ਨਹੀਂ ਗੀ। ਪ੍ਰੋਪਰ ਜਿਹੜੀ ਆ ਫਰਟੀਲਾਈਜੇਸ਼ਨ, ਜਿਹੜੀ ਖਾਦਾਂ ਦੀ ਵਰਤੋਂ ਆ ਉਹ ਪ੍ਰੋਪਰ ਸਹੀ ਤਰੀਕੇ ਨਾਲ ਜੇ ਕੀਤੀ ਜਾਵੇ ਤਾਂ ਕੋਈ ਇਹੋ ਜਿਹੀ ਸਮੱਸਿਆ ਆਉਣ ਦਾ ਕੋਈ ਕਾਰਨ ਨਹੀਂ ਹੈ।
ਡਾਕਟਰ ਸਾਹਿਬ, ਗੱਲ ਇਹ ਆ ਵੀ ਖਾਦਾਂ ਬਹੁਤ ਜ਼ਰੂਰੀ ਆ ਇਹਦੇ ਵਿੱਚ। ਥੋੜ੍ਹਾ ਜਿਹਾ ਖਾਦਾਂ ਸੰਬੰਧੀ ਵੀ ਸਾਡੇ ਕਿਸਾਨ ਵੀਰਾਂ ਨੂੰ ਦੱਸੋ ਕਿੰਨੀ ਖਾਦ ਪਾਉਣੀ ਆ, ਬਾਕੀ ਜਿਹੜੀ ਆਪਾਂ ਪਾਣੀ ਲਾ ਕੱਦੂ ਕਰਕੇ ਲਾਉਂਦੇ ਹਾਂ ਝੋਨਾ ਜਾਂ ਬਾਸਮਤੀ, ਕੀ ਓਨੀ ਖਾਦ ਹੀ ਪਾਉਣੀ ਆ ਜਾਂ ਉਹ ਤੋਂ ਵੱਧ ਪਾਉਣੀ ਆ?
ਸੋ ਇਹਦੇ ਵਿੱਚ ਜਿਹੜੀਆਂ ਕੁਛ ਪਰਮਲ ਵੈਰਾਈਟੀਆਂ ਨੇ ਉਹਦੀ ਜਿਹੜੀ ਰਿਕਮੈਂਡੇਸ਼ਨ ਆ ਜੋ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਆ, ਉਹ ਵੱਖਰੀ ਹੈ, ਉਹ ਵੱਖਰੀ ਵੱਖਰੀ ਦਿੱਤੀ ਹੈ, ਬਾਸਮਤੀ ਦੀ ਵੱਖਰੀ ਹੈ। ਸੋ ਇਹਦੇ ਵਿੱਚ ਜਿਹੜੀਆਂ ਪਰਮਲ ਵੈਰਾਈਟੀਆਂ ਨੇ, ਉਹਦੇ ਵਿੱਚ ਆਪਾਂ 130 ਕਿਲੋ ਜਿਹੜੀ ਯੂਰੀਆ ਆ 3 ਕਿਸ਼ਤਾਂ ਦੇ ਵਿੱਚ ਪਾਉਣੀ ਹੈ।
ਜੀ।
ਸੋ ਬਿਜਾਈ ਤੋਂ ਜਿਹੜੀ ਆ ਪਹਿਲੀ ਡੋਜ਼ ਜਿਹੜੀ ਉਹ 4 ਹਫ਼ਤਿਆਂ ਬਾਅਦ, ਫਿਰ 6 ਹਫ਼ਤਿਆਂ ਬਾਅਦ ਔਰ 9 ਹਫ਼ਤਿਆਂ ਬਾਅਦ।
ਹੂੰ
ਇਸੇ ਤਰ੍ਹਾਂ ਬਾਸਮਤੀ ਦੀ ਜਿਹੜੀ ਆ ਉਹ 3 ਹਫ਼ਤਿਆਂ ਬਾਅਦ, 6 ਹਫ਼ਤਿਆਂ ਬਾਅਦ ਤੇ 9 ਹਫ਼ਤਿਆਂ ਬਾਅਦ।
ਜੀ।
ਸੋ ਬਾਸਮਤੀ ਦੀ ਜਿਹੜੀ ਡੋਜ਼ ਉਹ 54 ਕਿਲੋ ਆ। ਸੋ 18-18 ਕਿਲੋ ਦੀਆਂ ਜਿਹੜੀਆਂ ਤਿੰਨ ਖੁਰਾਕਾਂ ਜਿਹੜੀਆਂ ਉਹ ਆਪਾਂ ਜਿਹੜੀਆਂ ਪਾ ਸਕਦੇ ਹਾਂ। ਸੋ ਬਾਸਮਤੀ ਦੇ ਵਿੱਚ 130 ਕਿਲੋ ਜਿਹੜੀ ਯੂਰੀਆ ਉਹਦੀ ਸਿਫਾਰਿਸ਼ ਕੀਤੀ ਗਈ ਆ। ਇਸ ਤੋਂ ਇਲਾਵਾ ਜਿਹੜਾ ਛੋਟੇ ਤੱਤ ਆ, ਜ਼ਿੰਕ ਵਗੈਰਾ ਵੀ ਅਸੀਂ ਉਹਦੇ ਨਾਲ ਐਡ ਕਰ ਸਕਦੇ ਹਾਂ।
ਅੱਛਾ ਡਾਕਟਰ ਸਾਹਿਬ, ਗੱਲ ਇਹ ਆ ਵੀ ਮਹੀਨੇ ਕੁ ਬਾਅਦ ਕਹਿੰਦੇ ਆਪਾਂ ਇੱਕ ਨਦੀਨ ਨਾਸ਼ਕ ਦਵਾਈ ਆ, ਕਿਉਂਕਿ ਜ਼ਿਆਦਾ ਡਰ ਆ ਜਿਹੜਾ ਨਦੀਨਾਂ ਤੋਂ ਹੀ ਲੱਗਦਾ ਕਿਸਾਨ ਵੀਰਾਂ ਨੂੰ, ਤਾਂ ਹੀ ਇਸ ਫਸਲ ਵੱਲ ਨੂੰ ਨਹੀਂ ਆਉਂਦੇ ਉਹ ਸਿੱਧੀ ਬਿਜਾਈ ਵੱਲ ਨੂੰ। ਸੋ ਕੀ ਕਹਿਣਾ ਚਾਹੋਗੇ ਕਿ ਕਦੋਂ ਨਦੀਨਾਂ ਦੀ ਜਿਹੜੀ ਰੋਕਥਾਮ ਸ਼ੁਰੂ ਕਰਨੀ ਆ, ਉਹ ਦਵਾਈ ਕਿੰਨੀ ਹੈ ਤੇ ਕਦੋਂ ਉਹਦੀ ਮਾਤਰਾ ਪਾਉਣੀ ਆ, ਅਸੀਂ ਕਿੰਨੀ ਮਾਤਰਾ ਪਾਉਣੀ ਆ?
ਸੋ ਝੋਨੇ ਦੀ ਜਿਹੜੀ ਸਿੱਧੀ ਬਿਜਾਈ ਆ, ਇਹਦੇ ਵਿੱਚ ਕੰਪਰੀਹੈਂਸਿਵ ਜਿਹੜੀ ਆ ਆਪਾਂ ਨੂੰ ਵਿਧੀ ਜਿਹੜੀ ਆ ਅਪਣਾਉਣੀ ਪੈਣੀ ਹੈ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਸ਼ੁਰੂ ਤੋਂ ਮਤਲਬ ਭਾਵ ਇਹ ਹੈ ਵੀ ਜਦੋਂ ਅਸੀਂ ਬਿਜਾਈ ਕਰਨੀ ਹੈ, ਉਹਦੇ ਵਿੱਚ ਆਪਾਂ ਉਸੇ ਵਕਤ ਹੀ ਜਿਹੜੀ ਆ ਸਟੌਂਪ ਦਵਾਈ ਜਿਹੜੀ ਆ ਜਾਂ ਪੈਪੇ ਦਵਾਈ ਆ, 1-1 ਲੀਟਰ ਜਿਹੜੀ ਆ 200 ਲੀਟਰ ਪਾਣੀ ਦੇ ਵਿੱਚ ਘੋਲ ਕੇ ਤੇ ਉਹਦੀ ਸਪਰੇਅ ਕਰਨੀ ਹੁੰਦੀ ਆ।
ਜੀ
ਇਸ ਨੂੰ ਕਹਿ ਦਿੰਦੇ ਆ ਵੀ ਪ੍ਰੀ ਐਮਰਜੈਂਸ, ਤਾਂ ਕਿ ਉੱਗਣ ਤੋਂ ਪਹਿਲਾਂ ਹੀ ਜਿਹੜੇ ਨਦੀਨ ਆ ਉਹ ਜਿਹੜੇ ਮਰ ਜਾਣ, ਤਾਂ ਕਿ ਉਹਦੇ ਸੰਪਰਕ ਵਿੱਚ ਆਉਣ ਤੇ ਉਹ ਮਰ ਜਾਣ। ਸੋ ਇਹਦੇ ਲਈ ਇੱਕ ਸਾਵਧਾਨੀ ਜਿਹੜੀ ਬੜੀ ਜ਼ਰੂਰੀ ਹੈ ਵੀ ਇਹਦੇ ਵਿੱਚ ਆਪਾਂ ਨੂੰ ਆਲਮੋਸਟ ਜਿਹੜਾ ਜ਼ਮੀਨ ਦੇ ਵਿੱਚ ਵੱਤਰ ਰੱਖਣਾ ਬਹੁਤ ਜ਼ਰੂਰੀ ਹੈ। ਸੋ ਸਟੌਂਪ ਜਿਹੜੀ ਆਪਾਂ ਖੁਸ਼ਕ ਜ਼ਮੀਨ ਦੇ ਵਿੱਚ ਨਹੀਂ ਪਾ ਸਕਦੇ, ਸੋ ਵੱਤਰ ਜ਼ਮੀਨ 'ਚ ਹੋਣਾ ਬਹੁਤ ਜ਼ਰੂਰੀ, ਤਾਂ ਹੀ ਉਹ ਜਿਹੜੇ ਉਹਦੇ ਮੋਲੀਕਿਊਲਸ ਆ ਉਹ ਲੇਅਰ ਬਣਾ ਕੇ ਤੇ ਉਹ ਇੱਕ ਪ੍ਰੋਪਰ ਫੀਲਡ ਦੇ ਵਿੱਚ ਕਵਰੇਜ ਜਿਹੜੀ ਉਹ ਦੇਣਗੇ।
ਜੀ ਜੀ ਜੀ।
ਸੋ ਇਸ ਤੋਂ ਇਲਾਵਾ ਫਿਰ ਜਿਹੜੀ 15-20 ਦਿਨ ਬਾਅਦ ਜਿਹੜੀਆਂ ਨੇ ਉਹ ਵੱਖ-ਵੱਖ ਨਦੀਨਾਂ ਦੇ ਮੁਤਾਬਕ ਜਿਹੜੀਆਂ ਦਵਾਈਆਂ ਅਸੀਂ ਸਿਫਾਰਿਸ਼ ਕਰਦੇ ਹਾਂ। ਸੋ ਉਹਦੇ ਵਿੱਚ ਜੇ ਜਿਹੋ ਜਿਹਾ ਨਦੀਨ ਹੋਵੇ ਉਹੋ ਜਿਹੀ ਦਵਾਈ ਜਿਹੜੀ ਆ ਹੋ ਜਾਂਦੀ। ਮੋਸਟਲੀ ਜਿਹੜੇ ਕਿਸਾਨ ਆ ਉਹ ਨੋਮਨੀ ਗੋਲਡ ਜਿਹੜੀ ਆ 100 ml ਜਿਹੜੀ ਆ 150 ਲੀਟਰ ਪਾਣੀ ਦੇ ਘੋਲ ਘੋਲ ਕੇ ਜਿਹੜੀ ਆ ਉਹ ਜ਼ਿਆਦਾ ਵਰਤੋਂ ਕਰਦੇ ਨੇ।
ਹੂੰ।
ਇਹੀ ਜਿਹੜੀ ਆ ਲੁਧਿਆਣਾ ਯੂਨੀਵਰਸਿਟੀ ਦੀ ਜਿਹੜੀ ਆ ਸਿਫਾਰਿਸ਼ ਆ। ਸੋ ਇਹਦੇ ਨਾਲ ਜਿਹੜਾ ਸਵਾਂਕ ਆ ਜਾਂ ਚੌੜੀ ਪੱਤੀ ਵਾਲੇ ਨਦੀਨ ਵਗੈਰਾ ਸਾਰੇ ਜਿਹੜੇ ਉਹ ਮਰ ਜਾਂਦੇ ਆ।
ਅੱਛਾ ਡਾਕਟਰ ਸਾਹਿਬ, ਜਦੋਂ ਅਸੀਂ ਝੋਨਾ ਲਾ ਦਿੱਤਾ ਜਾਂ ਬਾਸਮਤੀ ਲਾ ਦਿੱਤੀ, ਪਾਣੀ ਕਿੰਨੇ ਕਿੰਨੇ ਦਿਨਾਂ ਬਾਅਦ, ਇਹ ਸਾਨੂੰ ਜ਼ਰੂਰ ਦੱਸੋ, ਕਿਉਂਕਿ ਕਈ ਵਾਰੀ ਨਾ ਕਿਸਾਨ ਵੀਰ ਪਾਣੀ ਖੁੱਲ੍ਹਾ ਹੀ ਛੱਡੀ ਰੱਖਦਾ।
ਸਿੱਧੀ ਬਿਜਾਈ ਦਾ ਤਾਂ ਹੀ ਫਾਇਦਾ ਆ ਵੀ ਜੇ ਇਹਦੇ 'ਚ ਪਾਣੀ ਜਿਹੜਾ ਵੱਤਰ ਦਾ ਲਾਈਏ, ਪਹਿਲਾ ਪਾਣੀ ਜਿਹੜਾ ਉਹ ਜ਼ੀਰ ਜਾਵੇ, ਫੇਰ ਹੀ ਦੂਸਰਾ ਲਾਈਏ। ਹਾਂ, ਤਰੇੜਾਂ ਨਾ ਫਟਣ ਇਹਦੇ ਵਿੱਚ, ਇਸ ਚੀਜ਼ ਦਾ ਖਿਆਲ ਰੱਖਣਾ ਆ।
ਹੂੰ।
ਸੋ ਇਹਦੇ ਨਾਲ ਜਿਹੜਾ ਜਦੋਂ ਇਸ ਤਰ੍ਹਾਂ ਪਾਣੀ ਅਸੀਂ ਲਗਾਵਾਂਗੇ ਤੇ ਸਾਡੇ ਪਾਣੀ ਦੀ ਜਿਹੜੀ 10 ਤੋਂ 20% ਜਿਹੜੀ ਆ ਉਹ ਬਚਤ ਜਿਹੜੀ ਆ ਉਹ ਹੁੰਦੀ ਹੈ। ਜਿਹੜਾ ਬੈੱਡਾਂ ਵਾਲਾ ਹੀ ਬਿਜਾਈ ਆ ਉਹਦੇ 'ਚ ਸਾਡੀ ਪਾਣੀ ਦੀ ਬਚਤ ਜ਼ਿਆਦਾ ਹੈ। ਸੋ ਇਸ ਕਰਕੇ ਇਹਦੇ ਵਿੱਚ ਬਿਲਕੁਲ ਕੱਦੂ ਵਾਲੇ ਝੋਨੇ ਦੀ ਤਰ੍ਹਾਂ ਪਾਣੀ ਨੂੰ ਜਿਹੜਾ ਆਪਾਂ ਜ਼ਿਆਦਾ ਨਹੀਂ ਮਤਲਬ ਰੱਖਣਾ, ਇਹਨੂੰ ਖੜ੍ਹਾ ਕਰਨਾ। ਸੋ ਲੋੜ ਮੁਤਾਬਕ ਜਿਹੜਾ ਆ ਪਹਿਲਾਂ ਜ਼ੀਰਜੇ ਤੇ ਉਸ ਤੋਂ ਬਾਅਦ ਦੂਸਰਾ ਫਰੈਸ਼ ਪਾਣੀ ਜਿਹੜਾ ਉਹ ਜਿਹੜਾ ਦਿੱਤਾ ਇਹਨੂੰ ਲਾਇਆ ਜਾਵੇ।
ਅੱਛਾ ਡਾਕਟਰ ਸਾਹਿਬ, ਇਸ ਤੋਂ ਬਾਅਦ ਜਦੋਂ ਫਸਲ ਮਹੀਨੇ ਡੇਢ ਮਹੀਨੇ ਦੀ ਹੋ ਜਾਣੀ ਆ, ਕੀੜੇ ਮਕੌੜੇ ਵੀ ਆਉਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਝੋਨੇ ਦੇ ਵਿੱਚ ਆਮ ਤੌਰ ਤੇ ਕੀੜੇ ਮਕੌੜੇ ਬਹੁਤ ਜ਼ਿਆਦਾ ਆ ਜਾਂਦੇ ਆ, ਕੀ ਕਹਿਣਾ ਚਾਹੋਗੇ?
ਜਿਸ ਤਰ੍ਹਾਂ ਦੂਸਰੀ ਕੱਦੂ ਕੀਤੀ ਵਾਲੀ ਫਸਲ ਆ ਬੀਜਦੇ ਆਪਾਂ, ਉਸ ਤਰ੍ਹਾਂ ਇਹਦੇ ਵਿੱਚ ਵੀ ਚਾਂਸਸ ਬਹੁਤ ਆ ਜਾਂਦੇ ਆ। ਸੋ ਉਹਦੇ ਲਈ ਕੋਸ਼ਿਸ਼ ਕਰੀਏ ਵੀ ਜਿਹੜਾ ਇਕਨੋਮਿਕ ਜਿਹੜਾ ਥ੍ਰੈਸ਼ਹੋਲਡ ਲੈਵਲ ਆ, ETL level ਜਿਹਨੂੰ ਕਹਿ ਦਿੰਦੇ ਆ, ਆਰਥਿਕ ਕਗਾਰ, ਉਹਦੇ ਮੁਤਾਬਕ ਹੀ ਆਪਾਂ ਇੱਥੇ ਥੋੜ੍ਹੀ ਜਿਹੀ ਆਪਣੀ ਫਸਲਾਂ ਖੇਤ ਦੇ ਵਿੱਚ ਫਸਲ ਦੀ ਨਿਗਰਾਨੀ ਰੱਖੀਏ ਅਤੇ ਇਹਦੇ ਨਾਲ ਜਿਹੜਾ ਆ ਆਪਾਂ ਬੇਲੋੜੀਆਂ ਦਵਾਈਆਂ ਤੋਂ ਬਚ ਸਕਦੇ ਹਾਂ।
ਹੂੰ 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 ਹੂੰ
ਸੋ ਪੱਤਾ ਲਪੇਟ ਸੁੰਡੀ ਹੈ ਜਿਹੜੀ, ਉਹ ਵੇਖੋ ਇਹਨੂੰ ਵੀ ਪੈ ਸਕਦੀ ਹੈ, ਦੂਸਰੇ ਨੂੰ ਵੀ ਪੈ ਸਕਦੀ ਹੈ।
ਹੂੰ
ਸੋ ਪੱਤਾ ਲਪੇਟ ਸੁੰਡੀ ਵਾਸਤੇ ਜਿਹੜੀ ਆਰਥਿਕ ਕਗਾਰ ਦਾ ਲੈਵਲ ਹੈ ਉਹ 10% ਹੈ, ਤੇ 10% ਤੋਂ ਵੱਧ ਹੈ ਤਾਂ ਫਿਰ ਆਪਾਂ ਜਿਹੜੀਆਂ ਨੇ ਉਹ ਫੇਮ, ਟਕੂਮੀ ਵਗੈਰਾ ਦਵਾਈਆਂ ਦਾ ਜਿਹੜੀ ਆ ਸਪਰੇਅ ਕਰ ਸਕਦੇ ਹਾਂ।
ਹੂੰ। ਕਿਸਾਨ ਵੀਰੋ, ਇਹ ਸਨ ਝੋਨੇ ਅਤੇ ਬਾਸਮਤੀ ਦੀ ਫਸਲ ਸੰਬੰਧੀ ਜ਼ਰੂਰੀ ਨੁਕਤੇ ਜਿਹੜੇ ਅਸੀਂ ਹੁਣ ਧਿਆਨ ਦੇ ਵਿੱਚ ਰੱਖਣੇ ਆ ਤਾਂ ਕਿ ਸਾਡੀ ਫਸਲ ਵਧੀਆ ਹੋਵੇ। ਸੋ ਡਾਕਟਰ ਬਲਜਿੰਦਰ ਸਿੰਘ ਭੁੱਲਰ ਜੀ ਹੁਣਾਂ ਨੇ ਇੰਨੇ ਵਧੀਆ ਮੀਂਹ ਦੇ ਵਿੱਚ ਸਾਨੂੰ ਇੰਨੀ ਵਧੀਆ ਜਾਣਕਾਰੀ ਦਿੱਤੀ ਹੈ। ਕਿਸਾਨ ਵੀਰੋ, ਮੈਂ ਉਮੀਦ ਕਰਦਾ ਤੁਸੀਂ ਇਹ ਜਾਣਕਾਰੀ ਆਪਣੇ ਪੱਲੇ ਬੰਨੋਗੇ ਤੇ ਆਪਣੇ ਖੇਤਾਂ ਦੇ ਵਿੱਚ ਅਪਣਾਓਗੇ। ਡਾਕਟਰ ਬਲਜਿੰਦਰ ਸਿੰਘ ਭੁੱਲਰ ਜੀ, ਤੁਹਾਡਾ ਇੰਨੀ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ। ਧੰਨਵਾਦ।
ਜਿਸ ਤਰ੍ਹਾਂ ਕਿ ਮਾਹਿਰ ਡਾਕਟਰ ਦੇ ਵੱਲੋਂ ਝੋਨੇ ਅਤੇ ਬਾਸਮਤੀ ਦੀ ਸਿੱਧੀ ਬਿਜਾਈ ਸੰਬੰਧੀ ਜ਼ਰੂਰੀ ਨੁਕਤੇ ਸਾਂਝੇ ਕੀਤੇ ਗਏ ਨੇ, ਇਸੇ ਤਰ੍ਹਾਂ ਜੋ ਕਿਸਾਨ ਇਸ ਧੰਦੇ ਦੇ ਨਾਲ ਜੁੜੇ ਹੋਏ ਨੇ, ਜੋ ਸਿੱਧੀ ਬਿਜਾਈ ਕਰ ਰਹੇ ਨੇ ਝੋਨੇ ਤੇ ਬਾਸਮਤੀ ਦੀ, ਉਹਨਾਂ ਨੇ ਵੀ ਆਪਣਾ ਤਜਰਬਾ ਜਿਹੜਾ ਸਾਂਝਾ ਕੀਤਾ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਆ ਡਾਕਟਰ ਰਣਜੀਤ ਸਿੰਘ ਚੌਹਾਨ ਦੇ ਨਾਲ। ਉਹਨਾਂ ਕਿਸਾਨਾਂ ਦਾ ਕੀ ਕਹਿਣਾ, ਆਓ ਜਾਣਦੇ ਹਾਂ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਭਲੋਹਟ, ਜਿਹੜਾ ਨੇਪਾਲ ਪਿੰਡ ਦੇ ਨਾਲ ਹੈ। ਇਸ ਪਿੰਡ ਦੇ ਕੁਝ ਕਿਸਾਨ ਵੀਰ ਮੇਰੇ ਨਾਲ ਇਕੱਠੇ ਨੇ ਜਿਨ੍ਹਾਂ ਨੇ ਝੋਨੇ ਤੇ ਬਾਸਮਤੀ ਦੀ ਸਿੱਧੀ ਬਿਜਾਈ ਕੀਤੀ ਹੈ।
ਮੇਰਾ ਨਾਮ ਜਸਵੰਤ ਸਿੰਘ, ਪਿੰਡ ਪਲੋਟ, ਬਲਾਕ ਹਰਸਾ ਸੇਨਾ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਕਿੰਨੀ ਕੁ ਬਿਜਾਈ ਤੁਸੀਂ ਕੀਤੀ ਹੈ? ਆਮ ਤੌਰ ਤੇ ਕਿਸਾਨ ਵੀਰ ਇਸ ਬਿਜਾਈ ਵੱਲ ਨੂੰ ਨਹੀਂ ਆਉਂਦੇ, ਤੁਸੀਂ ਕਿੱਦਾਂ ਫਿਰ ਸਿੱਧੀ ਬਿਜਾਈ ਵੱਲ ਨੂੰ ਮੁੜੇ?
ਮੈਂ ਜੀ ਪਿਛਲੇ ਸਾਲ 3.5 ਏਕੜ ਦੇ ਵਿੱਚ ਸਿੱਧੀ ਬਿਜਾਈ ਕੀਤੀ ਸੀ, ਜਿਹਦਾ ਝਾੜ ਦੂਜੀ ਬਿਜਾਈ ਨਾਲੋਂ ਕੋਈ 60-70 ਕਿੱਲੋ ਵੱਧ ਨਿਕਲਿਆ ਸੀ ਤੇ ਇਸ ਸਾਲ ਮੈਂ 23 ਏਕੜ ਦੇ ਵਿੱਚ ਸਿੱਧੀ ਬਿਜਾਈ ਕੀਤੀ ਆ। ਕਿਸਮ ਸਾਰੀ 1692 ਬੀਜੀ ਹੈ ਜੀ।
ਜਦੋਂ ਤੁਸੀਂ ਬਿਜਾਈ ਕੀਤੀ ਹੈ ਪਿਛਲੇ ਸਾਲ, ਤੁਹਾਨੂੰ ਫਿਰ ਕੋਈ ਸਮੱਸਿਆ ਦਾ ਸਾਹਮਣਾ ਕਰਨਾ ਪਿਆ?
ਨਹੀਂ ਜੀ, ਸਮੱਸਿਆ ਤੇ ਕੋਈ ਨਹੀਂ, ਠੀਕ ਟਾਈਮ ਦੇ ਨਾਲ ਨਦੀਨ ਦੀ ਰੋਕਥਾਮ ਹੋ ਜੇ ਫਿਰ ਹੋਰ ਕੋਈ ਸਮੱਸਿਆ ਨਹੀਂ ਆਉਂਦੀ। ਇਹਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ, ਕੀੜੇ ਮਕੌੜਿਆਂ ਦਾ ਜਿਹੜਾ ਹਮਲਾ ਉਹ ਬਹੁਤ ਘੱਟ ਹੁੰਦਾ ਦੂਜੀ ਬਿਜਾਈ ਦੇ ਮੁਕਾਬਲੇ।
ਇਸ ਵਾਰ ਕਿੰਨਾ ਕੁ ਚਿਰ ਹੋ ਗਿਆ ਬੀਜੀ ਨੂੰ, ਕਿੰਨੇ ਕੁ ਦਿਨ ਹੋ ਗਏ ਤੇ ਕੋਈ ਸਮੱਸਿਆ ਇਸ ਵੇਲੇ ਆ ਰਹੀ ਹੈ ਨਦੀਨਾਂ ਦੀ?
ਨਹੀਂ ਜੀ, ਮੈਂ ਇਹਨੂੰ ਬੀਜੀ ਸੀ ਜੀ 21 ਮਈ ਨੂੰ ਸਟਾਰਟ ਕੀਤੀ ਸੀਗੀ ਤੇ 23 ਮਈ ਤੱਕ ਖਤਮ ਕਰ ਦਿੱਤੀ ਸੀ।
ਹਾਂਜੀ, ਨਹੀਂ ਕੋਈ ਨਹੀਂ ਸਮੱਸਿਆ ਆਈ। ਨਦੀਨ ਦੀ ਸਪਰੇਅ ਦੋ ਵਾਰਾਂ ਕੀਤੀ ਆ ਤੇ ਬਾਕੀ ਬਿਲਕੁਲ ਠੀਕ ਆ, ਹੁਣ ਤੁਹਾਡੇ ਸਾਹਮਣੇ ਤੁਸੀਂ ਵੇਖਿਆ ਹੀ।
ਪਾਣੀ ਦੱਸੋ ਕਿੰਨੇ ਕੁ ਦਿਨਾਂ ਬਾਅਦ ਲਾਉਂਦੇ ਹੋ ਫਿਰ?
ਪਾਣੀ ਜੀ ਚੌਥੇ ਪੰਜਵੇਂ ਦਿਨ ਵਾਰੀ ਆਉਂਦੀ ਆ। 23 ਏਕੜ ਦੇ ਵਿੱਚ ਜੇ ਬਸ ਹਾਂ ਇੰਨੇ ਕੁ ਦਿਨ ਲੱਗ ਹੀ ਜਾਂਦੇ, ਚੌਥੇ ਕੁ ਦਿਨ ਦੁਬਾਰਾ ਪਾਣੀ ਲਾਉਣ ਦੀ ਲੋੜ ਤੇ ਨਹੀਂ ਪੈਂਦੀ, ਪਰ ਚੌਥੇ ਕੁ ਦਿਨ ਅਸੀਂ ਲਾ ਲੈਂਦੇ ਹਾਂ।
ਮੇਰਾ ਨਾਮ ਕਵਲਜੀਤ ਸਿੰਘ ਜੀ।
ਕਮਲਜੀਤ ਸਿੰਘ ਜੀ, ਕਦੋਂ ਤੋਂ ਬਿਜਾਈ ਕਰਦੇ ਆ ਰਹੇ ਹੋ ਸਿੱਧੀ ਬਿਜਾਈ?
ਪਿਛਲੇ 2 ਸਾਲਾਂ ਤੋਂ ਕਰ ਰਹੇ।
ਕਿੰਨੇ ਕੁ ਰਕਬੇ ਤੇ ਬਿਜਾਈ ਕਰ ਰਹੇ ਹੋ ਤੇ ਕਿਹੜੀ ਕਿਸਮ ਲਾਈ ਹੈ?
ਪਹਿਲੇ ਸਾਲ ਤਾਂ ਅਸੀਂ 3 ਕੁ ਏਕੜ ਕੀਤੀ, ਪਿਛਲੇ ਸਾਲ ਅਸੀਂ 16 ਏਕੜ ਕੀਤੀ, ਐਰਕਾਂ 24 ਏਕੜ ਜੀ।
ਕਿੱਥੋਂ ਫਿਰ ਪ੍ਰੇਰਣਾ ਲਈ, ਆਲੇ ਦੁਆਲੇ ਦੇਖ ਕੇ ਪਿਛਲੇ ਸਾਲ?
ਹਾਂਜੀ, ਮੇਰੇ ਜੀਜਾ ਜੀ ਸੀਗੇ, ਉਹ ਇਹ ਲਾਈਨ ਦੇ ਵਿੱਚ ਆ, ਉਹਨਾਂ ਨੇ ਮਤਲਬ ਵੀ ਸ਼ੁਰੂ ਉਹਨਾਂ ਨੇ ਕੀਤਾ ਸੀ ਸਾਡੇ ਏਰੀਆ ਦੇ ਵਿੱਚ DSR ਨਾਲ। ਉਹਨਾਂ ਤੋਂ ਬਾਅਦ ਫਿਰ ਅਸੀਂ ਸ਼ੁਰੂ ਕੀਤਾ, BBC ਦੀ ਮਸ਼ੀਨ ਲੈ ਕੇ ਆਏ ਸੀ ਮਾਨਸੇ ਤੋਂ। ਉਹਨਾਂ ਨੇ ਕੁਛ ਉਹਨਾਂ ਨਾਲ ਉਹਨਾਂ ਨੇ ਵੀ ਸਾਨੂੰ ਇਸ ਚੀਜ਼ ਦੇ ਵਾਸਤੇ ਦੱਸਿਆ ਵੀ ਆਹ ਚੀਜ਼ ਇੱਦਾਂ ਹੋਣੀ ਚਾਹੀਦੀ ਆ। ਉਹਨਾਂ ਤੋਂ ਸਾਰਾ ਕੁਛ ਇਹ ਉਹਨਾਂ ਕੋਲ ਪੁੱਛ ਕੇ ਆਏ ਸੀ ਅਤੇ ਉਹਨਾਂ ਨੇ ਸਾਨੂੰ ਗਾਈਡ ਵੀ ਕੀਤਾ ਵਾ ਵੀ ਤੁਸੀਂ ਇਸ ਤਰੀਕੇ ਨਾਲ ਇੰਨੇ ਇੰਨੇ ਲੈਵਲ ਦੇ ਉੱਤੇ ਇਹਨੂੰ ਖਾਦ ਪਾਉਣੀ ਆ, ਇੱਦਾਂ ਇੰਨੀ ਕੁ DAP ਪਾਉਣੀ ਆ, ਇੰਨੀ ਕੁ ਯੂਰੀਆ ਪਾਉਣੀ ਆ, ਸਾਰਾ ਕੁਛ ਉਹਨਾਂ ਨੇ ਸਾਨੂੰ ਦੱਸਿਆ।
ਮੇਰਾ ਨਾਮ ਪ੍ਰਤਾਪ ਸਿੰਘ ਆ। ਮੇਰਾ ਪਿੰਡ ਇਹਨਾਂ ਦੇ ਭਲੋਟ ਪਿੰਡ ਦੇ ਨਜ਼ਦੀਕ ਹੀ ਆ। ਮੈਂ ਅੱਜ ਤੋਂ 5 ਸਾਲ ਪਹਿਲਾਂ ਇਸ ਚੀਜ਼ ਦਾ ਤਜਰਬਾ ਕੀਤਾ ਸੀ। ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਇਹ ਆਈ ਵੀ ਉਦੋਂ ਨਾ ਇੰਨੀਆਂ ਦਵਾਈਆਂ ਨਦੀਨ ਵਾਲੀਆਂ ਨਹੀਂ ਸੀ ਨਿਕਲੀਆਂ ਜਿੰਨੀਆਂ ਹੁਣ ਇਸ ਵੇਲੇ ਮਾਰਕੀਟ 'ਚ ਆ ਗਈਆਂ ਨੇ, ਔਰ ਹੁਣ ਬੜੀਆਂ ਸਕਸੈਸਫੁਲ ਨੇ। ਅਤੇ ਅਗਲੇ ਸਾਲ ਤੋਂ ਮੈਂ ਵੀ ਆਪਣਾ ਮਤਲਬ 20 ਕਿੱਲਿਆਂ 'ਚੋਂ 10 ਕਿੱਲੇ ਘੱਟ ਤੋਂ ਘੱਟ ਇਹਦਾ ਤਜਰਬਾ ਜ਼ਰੂਰ ਕਰਾਂਗਾ, ਜ਼ਰੂਰ ਝੋਨਾ ਲਾਵਾਂਗਾ। ਦੂਜੀ ਇਹਦੇ 'ਚ ਇੱਕ ਹੋਰ ਬੜੀ ਫਾਇਦੇ ਵਾਲੀ ਗੱਲ ਆ, ਇਹ ਜਿਹੜਾ ਮੀਂਹ ਪੈਣ ਡਿਆ ਆ, ਇਹ ਸਾਰਾ ਰੀਚਾਰਜ ਹੋਣਾ। ਜਦੋਂ ਅਸੀਂ ਕੱਦੂ ਕਰਦੇ ਹਾਂ ਨਾ, ਉਹ ਸਾਡਾ ਫਲੱਡ ਸਿਸਟਮ ਹੋ ਜਾਂਦਾ, ਜਿਹੜਾ ਵਾਧੂ ਪਾਣੀ ਆ ਦੂਜੀਆਂ ਪੈਲੀਆਂ 'ਚ ਗਾਂਹ ਨਿਕਲ ਜਾਂਦਾ ਸਾਰਾ। ਇਹ ਸਾਰਾ ਜ਼ਮੀਨ ਦੇ ਵਿੱਚ ਰੀਚਾਰਜ ਹੋ ਰਿਹਾ। ਔਰ ਇਹਦੇ 'ਚ ਹੁਣ ਜਿਹੜਾ ਨਵਾਂ ਤਰੀਕਾ ਆਇਆ, ਨਵੀਆਂ ਮਸ਼ੀਨਰੀ ਆ ਗਈ ਆ, ਨਵੀਆਂ ਦਵਾਈਆਂ ਆ ਗਈਆਂ, ਇਹਦੇ 'ਚ ਬਹੁਤ ਸਕਸੈਸਫੁਲ ਆ। ਅਤੇ ਮੇਰੇ ਹਿਸਾਬ ਨਾਲ ਹਰ ਕਿਸਾਨ ਨੂੰ ਪਹਿਲਾਂ ਥੋੜ੍ਹੇ ਛੋਟੇ ਲੈਵਲ ਤੋਂ ਅਤੇ ਫਿਰ ਵੱਡੇ ਲੈਵਲ 'ਤੇ। ਇੱਕ ਹੋਰ ਮੈਂ ਬੇਨਤੀ ਕਰ ਦਿੰਦਾ, ਮੇਰਾ ਜਾਤੀ ਤਜਰਬਾ ਜੇ, ਜਿਹੜੀ ਕਮਾਦ ਵਾਲੀ ਪੈਲੀ ਅਤੇ ਜਿਹੜੀ ਪੱਠਿਆਂ ਵਾਲੀ ਪੈਲੀ ਆ, ਜਿਹਦੇ ਪਿਛਲੇ ਸਾਲ ਚਾਰੇ ਵਾਲੀ ਅਤੇ ਜਿਹੜੀ ਗੰਨੇ ਵਾਲੀ ਪੈਲੀ, ਉਹਦੇ 'ਚ ਨਹੀਂ ਕਰਨੀ। ਜਿਹੜੀਆਂ ਦੂਜੀਆਂ ਬਾਕੀ ਪੈਲੀਆਂ ਨੇ ਸਾਰੀਆਂ, ਉਹਦੇ 'ਚ ਕਰਨੀ ਆ, ਜ਼ਰੂਰ ਕਰਨੀ ਚਾਹੀਦੀ। ਉਹਦੇ 'ਚ ਕਾਮਯਾਬ ਆ, ਕਿਉਂਕਿ ਉਹਨਾਂ 'ਚ ਨਦੀਨ ਬਹੁਤ ਜ਼ਿਆਦਾ ਹੋ ਜਾਂਦਾ ਜਿਹੜੀ ਕਮਾਦ ਵਾਲੀ ਅਤੇ ਪੱਠੇ ਚਾਰੇ ਵਾਲੀ ਪੈਲੀਆਂ, ਉਹਦੇ 'ਚੋਂ ਪਰਹੇਜ਼ ਰੱਖਣਾ ਚਾਹੀਦਾ। ਬਾਕੀ ਇਹਦੇ ਥੱਲੇ ਜਿੰਨਾ ਵੀ ਰਕਬਾ ਚੱਲ ਆਉਂਦਾ ਨਾ, ਪਹਿਲਾਂ 2 ਕਿੱਲੇ ਤੋਂ, ਕਿੱਲੇ ਤੋਂ, 4 ਕਿੱਲੇ ਤੋਂ ਸ਼ੁਰੂ ਕਰੋ। ਉਸ ਤੋਂ ਬਾਅਦ ਜਦੋਂ ਤੁਸੀਂ ਇਸ ਚੀਜ਼ ਦੇ ਤਜਰਬੇ 'ਚ ਕਾਮਯਾਬ ਹੋਏ, ਅਗਲੇ ਸਾਲ ਉਹ ਰਕਬਾ ਵਧਾਈ ਜਾਓ। ਔਰ ਇਹਦੇ 'ਚ ਜਿਹੜੀ ਲੇਬਰ ਦੀ ਸਾਨੂੰ ਸਮੱਸਿਆ, ਜਿਹੜੀ ਕੱਦੂ ਵਾਲੇ ਝੋਨੇ 'ਚ ਅਸੀਂ ਜਦੋਂ ਖਾਦ ਖਿਲਾਰਦੇ ਹਾਂ, ਫਰਟੀਲਾਈਜ਼ਰ ਦਿੰਦੇ ਹਾਂ, ਉਹਦੇ 'ਚ ਉਹ ਤੁਰਿਆ ਨਹੀਂ ਜਾਂਦਾ, ਛੇਤੀ ਪੈਂਦੀ ਨਹੀਂ। ਇਹਦੇ ਸੁੱਕਾ ਝੋਨਾ ਹੁੰਦਾ ਅਤੇ ਇਹਦੇ 'ਚ ਸਪਰੇਅ ਕਰਨੀ, ਇਹਦੇ 'ਚ ਫਰਟੀਲਾਈਜ਼ ਕਰਨਾ, ਇਹ ਬਹੁਤ ਸੌਖਾ ਹੋ ਜਾਂਦਾ।
ਮੇਰਾ ਨਾਮ ਰਾਜਵੀਰ ਸਿੰਘ, ਟਰਸਟੀ ਪਿੰਗਲਵਾੜਾ ਸੁਸਾਇਟੀ ਅੰਮ੍ਰਿਤਸਰ। ਅਸੀਂ 2007 ਤੋਂ ਜਿਹੜੀ ਕੁਦਰਤੀ ਖੇਤੀ, ਜਿਹਨੂੰ ਤੁਸੀਂ ਔਰਗੈਨਿਕ ਖੇਤੀ ਕਹਿ ਲੈਂਦੇ ਹੋ, ਸੁਭਾਸ਼ ਪਾਲਕਰ ਜੀ ਦੇ ਫਾਰਮੂਲੇ ਅਨੁਸਾਰ ਉਹ ਕਰ ਰਹੇ ਹਾਂ। ਔਰ ਇਹ ਅਸੀਂ ਜਿਹੜੀ ਡਾਇਰੈਕਟ ਸੋਇੰਗ ਆ, ਇਹ ਅਸੀਂ ਤਕਰੀਬਨ ਪਿਛਲੇ 7 ਸਾਲ ਤੋਂ ਕਰਦੇ ਹਾਂ।
ਕਿਉਂਕਿ ਅਸੀਂ ਸਾਰੀ ਜਿਹੜੀ ਨੈਚੁਰਲ ਫਾਰਮਿੰਗ ਹੈ, ਅਸੀਂ ਬਾਬਾ ਜੀ ਦਾ ਉਹ ਉਪਦੇਸ਼, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜਦੋਂ ਬਾਬਾ ਜੀ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ ਕਿ ਪਾਣੀ ਬਚਾਓਗੇ ਤੇ ਬਚੋਗੇ, ਜੇ ਤੁਸੀਂ ਹਵਾ ਆਕਸੀਜਨ ਜਿਹੜੀ ਆ ਸ਼ੁੱਧ ਰੱਖੋਗੇ ਤੇ ਤਾਂ ਬਚੋਗੇ, ਧਰਤੀ ਜ਼ਹਿਰੀਲੀ ਹੋਣ ਤੋਂ ਬਚਾਓਗੇ ਤੇ ਤਾਂ ਬਚੋਗੇ। ਔਰ ਜਿਹੜੀ ਸਾਡੀ ਖੇਤੀ ਆ ਇਹ ਬਿਨਾਂ ਖਾਦਾਂ ਬਿਨਾਂ ਫਰਟੀਲਾਈਜ਼ਰ ਤੋਂ ਹੋ ਰਹੀ ਆ, ਉੱਥੇ ਕਿਸਾਨ ਵੀਰ ਵੇਖਣ ਵਾਸਤੇ ਆਉਂਦੇ ਆ। ਔਰ ਜਿਹੜੀ ਝੋਨੇ ਦੀ ਫਸਲ ਹੈ ਸਾਡੀ, ਉਹ ਵੀ ਇੱਕ ਨਿਵੇਕਲੀ ਕਿਸਮ ਦੀ ਹੁੰਦੀ ਆ, ਕਿਉਂਕਿ ਸਾਡੇ ਕੋਲ ਜਿਹੜੀ ਡਰਿਲ ਮਸ਼ੀਨ ਸੀਗੀ ਉਹ ਅੰਮ੍ਰਿਤਸਰ ਨਹੀਂ ਪੰਜਾਬ ਦੀ ਪਹਿਲੀ ਡਰਿਲ ਮਸ਼ੀਨ ਜਿਹੜੀ ਅਸੀਂ ਬਣਾਈ ਸੀ, ਡਾਇਰੈਕਟ ਸੋਇੰਗ ਵਾਲੀ ਜਿਹੜੀ ਸੀਗੀ। ਔਰ ਇਹ ਅਸੀਂ ਤਜਰਬੇ ਜਦੋਂ ਕੀਤੇ ਬੜੇ ਸਕਸੈਸਫੁਲ ਹੋਏ। ਔਰ ਪਾਣੀ ਬਚਾਉਣਾ ਜਿਹੜਾ ਆ ਉਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆ ਕਿ ਇੱਕ ਇੱਕ ਬੂੰਦ ਪਾਣੀ ਬਚਾਈਏ। ਦੂਸਰੀ ਗੱਲ, ਮੈਂ ਕਿਸਾਨ ਵੀਰਾਂ ਨੂੰ ਪਤਾ ਵੀ ਆ ਕਿ 1 ਕਿਲੋ ਝੋਨਾ ਪੈਦਾ ਕਰਨ ਲਈ 4200 ਲੀਟਰ ਪਾਣੀ ਜਿਹੜਾ ਆ ਉਹ ਖਪਤ ਹੋ ਜਾਂਦਾ ਆ। ਔਰ ਇਹ ਵੀ ਸਾਨੂੰ ਪਤਾ ਆ ਕਿ ਧਰਤੀ ਦੇ ਥੱਲੇ ਪਾਣੀ 1% ਆ, 97% ਸਮੁੰਦਰਾਂ ਦੇ ਵਿੱਚ ਆ ਔਰ 2 ਤੋਂ 2.5% ਗਲੇਸ਼ੀਅਰ ਨੇ। ਧਰਤੀ ਦਾ ਪਾਣੀ ਡਾਊਨ ਜਾ ਰਿਹਾ, ਸਮੁੰਦਰ ਦਾ ਲੈਵਲ ਜਿਹੜਾ ਉੱਪਰ ਆ ਰਿਹਾ, ਸਾਡੇ ਵਾਸਤੇ ਬੜਾ ਖਤਰਾ ਆ। ਔਰ ਕਿਹੜੇ ਕਿਹੜੇ ਦੇਸ਼ ਜਿਹੜੇ ਆ ਸਮੁੰਦਰ ਦੇ ਪਾਣੀ ਦੇ ਵਿੱਚ ਡੁੱਬ ਜਾਣਗੇ। ਔਰ ਇਹ ਬੜੀ ਸਾਡੇ ਸਮਝਣ ਵਾਲੀ ਚੀਜ਼ ਆ ਕਿ ਪਾਣੀ ਜੇ ਨਹੀਂ ਰਿਹਾ ਤੇ ਅਸੀਂ ਕਿੱਦਾਂ ਆਪਣਾ ਜੀਵਨ ਬਸਰ ਕਰਾਂਗੇ। ਔਰ ਕਈ ਥਾਈਂ ਤੁਸੀਂ ਜਲਾਲਾਬਾਦ ਜਾ ਕੇ ਵੇਖੋ, ਫਿਰੋਜ਼ਪੁਰ ਡਿਸਟ੍ਰਿਕਟ ਦੇ ਅੱਗੇ ਜਾ ਕੇ, ਔਰ ਉੱਥੇ ਪਾਣੀ ਦੇ ਵਿੱਚ ਯੂਰੇਨੀਅਮ ਦੀ ਮਾਤਰਾ ਜਿਹੜੀ ਆ ਗਈ। ਮੈਨੂੰ ਦੋ ਪਿੰਡਾਂ 'ਚ ਉਹਨਾਂ ਸੈਮੀਨਾਰ ਲਈ ਬੁਲਾਇਆ ਸੀਗਾ। ਔਰ ਸਾਨੂੰ ਪਾਣੀ ਦੀ ਬੂੰਦ ਬੂੰਦ ਜਿਹੜੀ ਆ ਉਹ ਸਾਨੂੰ ਬਚਾਉਣੀ ਚਾਹੀਦੀ ਆ। ਔਰ ਪੌਦੇ ਦੀ ਡਿਮਾਂਡ ਕਿਸੇ ਦੀ ਵੀ ਪਾਣੀ ਨਹੀਂ, ਪੌਦੇ ਦੀ ਡਿਮਾਂਡ ਹੈ ਨਮੀ। ਅਸੀਂ ਫਲੱਡ ਇਰੀਗੇਸ਼ਨ ਕਰਦੇ ਹਾਂ ਔਰ 4-5 ਦੇਸ਼ ਛੱਡ ਕੇ ਕਿਤੇ ਵੀ ਫਲੱਡ ਇਰੀਗੇਸ਼ਨ ਨਹੀਂ। ਆਲ ਵਰਲਡ ਦੇ ਵਿੱਚ ਡ੍ਰਿਪ ਸਿਸਟਮ ਤੇ ਸਪ੍ਰਿੰਕਲਰ ਸਿਸਟਮ ਦੇ ਨਾਲ ਜਿਹੜੀ ਆ ਉਹ ਖੇਤੀ ਹੋ ਰਹੀ ਆ। ਸੋ ਪਾਣੀ ਜਿਹੜਾ ਆ ਇਹ ਬੂੰਦ ਬੂੰਦ ਬਚਾਉਣਾ ਹਰ ਪ੍ਰਾਣੀ ਦਾ, ਚਾਹੇ ਅਸੀਂ ਵਾਸ਼ਰੂਮ ਜਾਂਦੇ ਹਾਂ, ਚਾਹੇ ਅਸੀਂ ਖੇਤ ਦੇ ਵਿੱਚ ਪਾਣੀ ਲਾਉਂਦੇ ਹਾਂ, ਕਿਸੇ ਵੀ ਪਰਪਸ ਵਾਸਤੇ ਜਿਹੜਾ ਪਾਣੀ ਅਸੀਂ ਵਰਤਦੇ ਹਾਂ ਉਹਨੂੰ ਬਚਾਉਣਾ ਸਾਡੀ ਜਿਹੜੀ ਆ ਉਹ ਪਹਿਲੀ ਡਿਊਟੀ ਆ। ਇਸ ਕਰਕੇ ਇਹ ਜਿਹੜੀ ਡਾਇਰੈਕਟ ਸੋਇੰਗ ਸਕੀਮ ਆ, ਇਹ ਜਿਹੜਾ ਵਿਧੀ ਆ, ਇਹ ਬਹੁਤ ਵਧੀਆ ਆ ਔਰ ਸਾਰਿਆਂ ਨੂੰ ਇਹ ਅਪਣਾਉਣੀ ਪਏਗੀ। ਔਰ ਮੈਂ ਤੇ ਇਹ ਵੀ ਚਾਹੁੰਦਾ ਕਿ ਸਰਕਾਰ ਨੂੰ ਇੱਕ ਰੂਲ ਬਣਾ ਦੇਣਾ ਚਾਹੀਦਾ ਕਿ ਕਿਤੇ ਵੀ ਫਲੱਡ ਇਰੀਗੇਸ਼ਨ ਦੇ ਨਾਲ ਝੋਨਾ ਨਹੀਂ ਹੋਏਗਾ। ਔਰ ਜੇ ਝੋਨਾ ਲਾਉਣਾ ਆ ਅਸਾਂ ਤੇ ਅਸੀਂ ਜਿਹੜੀ ਡਾਇਰੈਕਟ ਸੋਇੰਗ ਆ ਇਸ ਵਿਧੀ ਦੇ ਨਾਲ ਹੀ ਝੋਨਾ ਜਿਹੜਾ ਲਾਵਾਂਗੇ। ਪਾਣੀ ਬਚਾਉਣਾ, ਆਉਣ ਵਾਲੀਆਂ ਜਿਹੜੀਆਂ ਸਾਡੀਆਂ ਨਸਲਾਂ ਆ ਉਹਨਾਂ ਨੂੰ ਅਸੀਂ ਕੀ ਦੇ ਕੇ ਜਾ ਰਹੇ ਹਾਂ, ਕਿਉਂਕਿ ਉਹਨਾਂ ਲਈ ਅਸੀਂ ਪਾਣੀ ਮੁਕਾ ਕੇ ਜਾ ਰਹੇ ਹਾਂ। ਔਰ ਇਹ ਬੜੀ ਖਤਰਨਾਕ ਗੱਲ ਹੈ ਕਿ ਗਲੇਸ਼ੀਅਰ ਖੁਰ ਰਹੇ ਆ, ਗਰਮੀ ਵੱਧ ਰਹੀ ਆ ਔਰ ਸਾਡਾ ਫਰਜ਼ ਜਿਹੜਾ ਬਣਦਾ ਸੀਗਾ ਬਾਣੀ ਪੜ੍ਹ ਕੇ ਅਸੀਂ ਉੱਤੇ ਅਸਰ ਨਹੀਂ ਕੀਤਾ।
ਸੋ ਕਿਸਾਨ ਵੀਰੋ, ਝੋਨੇ ਅਤੇ ਬਾਸਮਤੀ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨ ਵੀਰਾਂ ਦੇ ਵਿੱਚੋਂ ਇੱਕ ਹੋਰ ਕਿਸਾਨ ਵੀਰ ਮੇਰੇ ਨਾਲ ਖੜ੍ਹੇ ਨੇ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤੁਹਾਡਾ ਨਾਮ ਤੇ ਪਿੰਡ ਦੱਸੋ ਜੀ ਪਹਿਲਾਂ।
ਮੇਰਾ ਨਾਮ ਸਰਦਾਰ ਹਰਪਾਲ ਸਿੰਘ ਹੈ ਜੀ ਅਤੇ ਪਿੰਡ ਨਾਲ ਹੀ ਇਹਨਾਂ ਦੇ ਪਿੰਡ ਛੀਨਾ ਕਰਮ ਸਿੰਘ ਆ।
ਜੀ। ਸੋ ਕਿੰਨੀ ਕੁ ਬਿਜਾਈ ਝੋਨੇ ਦੀ ਸਿੱਧੀ ਕੀਤੀ ਹੈ ਤੇ ਨਾਲ ਬਾਸਮਤੀ ਦੀ ਜਾਂ ਕੋਈ ਕੀਤਾ ਰਕਬਾ ਇਸ ਫਸਲ ਹੇਠ ਲਿਆਂਦਾ?
ਨਹੀਂ ਜੀ, ਅਸੀਂ ਇਸ ਵਾਰ ਤਾਂ ਨਹੀਂ ਕੀਤਾ, ਪਿਛਲੇ ਸਾਲ ਵੀ ਇਹਨਾਂ ਦਾ ਦੇਖਣ ਆਏ ਸੀ ਇੱਥੇ ਅਤੇ ਸਾਨੂੰ ਬਹੁਤ ਵਧੀਆ ਲੱਗਿਆ। ਇਹਨਾਂ ਪਿਛਲੇ ਸਾਲ ਥੋੜ੍ਹਾ ਕੀਤਾ ਸੀ 3-4 ਕਿੱਲੇ, ਅਤੇ ਇਹਨਾਂ ਦਾ ਝਾੜ ਬਹੁਤ ਵਧੀਆ ਅਸੀਂ ਵੇਖ ਕੇ ਗਏ ਹਾਂ। ਅਤੇ ਹੁਣ ਸਾਡਾ ਵੀ ਮਨ ਬਣ ਗਿਆ ਵੀ ਅਗਲੇ ਸਾਲ ਤੋਂ ਅਸੀਂ ਵੀ ਜ਼ਰੂਰ, ਅਸੀਂ ਵੀ 36-37 ਕਿੱਲੇ ਦੇ ਮਤਲਬ ਝੋਨਾ ਲਾਇਆ, ਅਤੇ ਜਿਹਦੇ ਵਿੱਚੋਂ ਅਸੀਂ ਵੀ ਕੋਈ ਚੌਥਾ ਹਿੱਸਾ ਜ਼ਰੂਰ ਲਾਵਾਂਗੇ, ਤੀਜਾ ਚੌਥਾ ਹਿੱਸਾ। ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ, ਕਿਉਂਕਿ ਪਾਣੀ ਦੀ ਬਹੁਤ ਬਚਤ ਆ ਅਤੇ ਇਹਦੇ ਵਿੱਚ ਖਾਦ ਪਾਉਣੀ ਸਭ ਤੋਂ ਵੱਡੀ ਸਮੱਸਿਆ। ਖਾਦ ਪਾਉਣੀ ਸੌਖੀ ਆ, ਜਿਹੜੀ ਲੇਬਰ ਨਹੀਂ ਮਿਲ ਰਹੀ ਅਤੇ ਉਹਦਾ ਸਾਨੂੰ ਬੜੀ ਜ਼ਿਆਦਾ ਦਿੱਕਤ ਆਉਂਦੀ ਆ। ਅਤੇ ਇਹਦੇ ਵਿੱਚ ਆਮ ਮਾੜਾ ਬੰਦਾ ਵੀ ਖਾਦ ਪਾ ਲੈਂਦਾ ਅਤੇ ਸਪਰੇਅ ਕਰ ਲੈਂਦਾ, ਅਤੇ ਇਹਦਾ ਝਾੜ ਵੀ ਵੈਸੇ ਵੱਧ ਆ।
ਸੋ ਤੁਸੀਂ ਕਹਿ ਰਹੇ ਹੋ ਤੁਸੀਂ ਬਿਜਾਈ ਇਹ ਦੇਖੀ ਹੈ, ਬੜੀ ਵਧੀਆ ਆ। ਇਸ ਵੇਲੇ ਬਿਜਾਈ ਕਿੱਦਾਂ ਦੀ ਲੱਗ ਰਹੀ ਹੈ ਤੁਹਾਨੂੰ?
ਇਸ ਵੇਲੇ ਬਹੁਤ ਵਧੀਆ ਜੀ, ਪਿਛਲੇ ਸਾਲ ਨਾਲੋਂ ਕੁਛ ਪਰਸੈਂਟ ਬਹੁਤ ਵਧੀਆ ਜ਼ਿਆਦਾ।
ਸੋ ਪਿਛਲੇ ਸਾਲ ਨਾਲੋਂ ਵੀ ਵਧੀਆ ਬਿਜਾਈ ਹੈ।
ਪਿਛਲੇ ਸਾਲ ਨਾਲੋਂ ਵਧੀਆ।
ਸੋ ਉਮੀਦ ਕਰਦੇ ਹਾਂ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਰਕਬਾ ਸਿੱਧੀ ਬਿਜਾਈ ਹੇਠ ਲਿਆਉਣਗੇ ਅਗਲੇ ਸਾਲਾਂ ਦੇ ਵਿੱਚ।
ਹਾਂਜੀ।
ਸੋ ਬਹੁਤੇ ਕਿਸਾਨ ਵੀਰ ਜਿਹੜੇ ਉਹ ਦੇਖ ਕੇ ਕਈ ਵਾਰੀ ਨਾ ਉਹਨਾਂ ਨੂੰ ਪਹਿਲਾਂ ਨਹੀਂ ਪਤਾ ਲੱਗਦਾ, ਜਦੋਂ ਦੂਸਰੇ ਦੀ ਫਸਲ ਦੇਖ ਲੈਂਦੇ ਆ, ਬਲਕਿ ਉਹ ਝਾੜ ਦੇਖਦੇ ਆ, ਯਾਰ ਦੇਖੀ ਇਹਦਾ ਝਾੜ ਕਿੰਨਾ ਕੁ ਆ, ਜੇ ਤਾਂ ਵਧਿਆ ਫਿਰ ਤਾਂ ਆਪਾਂ ਵੀ ਲਾ ਲਾਂਗੇ, ਜੇ ਘਟਿਆ ਤਾਂ ਫਿਰ ਨਹੀਂ ਲਾਉਣਾ। ਸੋ ਝਾੜ ਕਿਸਾਨ ਵੀਰੋ ਭਾਵੇਂ ਤੁਹਾਡਾ ਕੁਇੰਟਲ ਘੱਟ ਜਾਵੇ, ਪਰ ਤੁਹਾਡੇ ਖਰਚੇ ਕਿੰਨੇ ਬਚ ਜਾਣੇ ਆ ਇਹ ਜ਼ਰੂਰ ਦੇਖੋ, ਪਾਣੀ ਕਿੰਨਾ ਬਚ ਜਾਣਾ, ਇਹ ਕਿੰਨਾ ਬਚ ਜਾਣਾ ਇਹ ਵੀ ਦੇਖੋ। ਸੋ ਸਾਰੀਆਂ ਖਰਚੇ ਘਟਾ ਕੇ ਜੇ 1-2 ਕੁਇੰਟਲ ਝਾੜ ਘੱਟ ਵੀ ਗਿਆ ਤਾਂ ਫਿਰ ਕੀ ਹੋ ਗਿਆ। ਸੋ ਆਪਾਂ ਇਸ ਬਿਜਾਈ ਵੱਲ ਨੂੰ ਆਈਏ। ਅੱਛਾ, ਤੁਸੀਂ ਦੁਬਾਰਾ ਦੱਸੋ ਜੀ ਫਿਰ ਥੋੜ੍ਹਾ ਜਿਹਾ ਕਿ ਹੁਣ ਇਹਦੇ ਵਿੱਚ ਕੀ ਕੀ ਆਪਰੇਸ਼ਨ ਕਰਨ ਵਾਲੇ ਨੇ ਇਹਨਾਂ ਦਿਨਾਂ ਦੇ ਵਿੱਚ, ਕੀ ਝੋਨੇ ਦੇ ਵਿੱਚ ਹੁਣ ਕਰਨ ਵਾਲਾ ਹੈ?
ਹੁਣ ਜਿਹੜੇ ਕੋਈ ਬਹੁਤ ਟਾਵਾਂ ਬੂਟਾ ਨਦੀਨ ਦਾ ਬਚ ਗਿਆ ਦਵਾਈ ਨਾਲੋਂ, ਉਹ ਲੇਬਰ ਕੋਲੋਂ ਅਸੀਂ ਕਢਾਵਾਂਗੇ। ਉਦੋਂ ਬਾਅਦ ਫਿਰ ਇਹਨੂੰ ਖਾਦ, ਇਹ ਜਿਹੜੀ ਆ ਜਿੰਕ ਦੀ ਨਹੀਂ ਖਾਦ ਪਾਈ ਅਸੀਂ, ਜਿੰਕ ਖਾਦ, ਉਹ ਦੁਬਾਰਾ ਜਿੰਕ ਖਾਦ ਪਾਵਾਂਗੇ ਅਸੀਂ। ਹਾਂਜੀ, ਅਤੇ ਫਿਰ ਉਦੋਂ ਬਾਅਦ ਜਿਹੜੀ ਜਿਹੜੀ ਚੀਜ਼ ਦੀ ਲੋੜ ਹੋਊਗੀ ਉਹ ਟਾਈਮ ਦੇ ਹਿਸਾਬ ਨਾਲ ਸਪਰੇਆਂ ਕਰੀ ਜਾਵਾਂਗੇ।
ਰਾਬਤਾ ਹੈਗਾ ਖੇਤੀਬਾੜੀ ਵਿਭਾਗ ਦੇ ਨਾਲ?
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜੀ। ਖੇਤੀਬਾੜੀ ਵਿਭਾਗ ਦਾ ਬੜਾ ਸਾਥ ਹੈ ਜੀ, ਉਹਨਾਂ ਦੀ ਬਦੌਲਤ ਹੀ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਉਹ ਸਾਡੇ ਕੋਲ ਜਦੋਂ ਵੀ ਉਹਨਾਂ ਨੂੰ ਫੋਨ ਕਰੀਦਾ ਉਦੋਂ ਹੀ ਹਾਜ਼ਰ ਹੋ ਜਾਂਦੇ ਨੇ ਜੀ। ਸਾਡੇ ਚੀਫ ਸਾਹਿਬ ਵੀ 2 ਚੱਕਰ ਲਾ ਗਏ ਨੇ 21 ਮਈ ਤੋਂ ਬਾਅਦ।
ਅੱਛਾ ਜੀ।
ਅਤੇ ਸਾਡਾ ਬਲੋਕ ਹਰਸਾ ਸੀਨਾ ਦੇ ਮੁਲਾਜ਼ਮ ਜਿਹੜੇ ਉਹ ਤਾਂ ਆਉਂਦੇ ਰਹਿੰਦੇ 5, 7, 10 ਦਿਨਾਂ ਦੇ ਵਿੱਚ ਵਿੱਚ।
ਜੀ।
ਹਾਂਜੀ,
ਤੁਹਾਡੇ ਆਪਣੇ ਪਿੰਡ ਦੇ ਵਿੱਚ ਕਿੰਨੇ ਕੁ ਜ਼ਿਮੀਂਦਾਰ ਨੇ ਜਿਨ੍ਹਾਂ ਨੇ ਇਹ ਇਸ ਬਿਜਾਈ ਹੇਠ ਰਕਬਾ ਲਿਆਂਦਾ?
ਸਾਡੇ ਪਿੰਡ ਦੇ ਵਿੱਚ 55-60 ਏਕੜ ਜ਼ਮੀਨ ਦੇ ਵਿੱਚ DSR ਹੋਈ ਇਸ ਵਾਰ।
ਠੀਕ ਆ। ਸੋ ਛੋਟਾ ਜਿਹਾ ਪਿੰਡ ਆ ਕਿਸਾਨ ਵੀਰੋ, ਬਹੁਤ ਵਧੀਆ ਬਿਜਾਈ ਹੇਠ 55-60 ਏਕੜ ਆਉਣੇ, ਇਹ ਬਹੁਤ ਵਧੀਆ ਗੱਲ ਹੈ।
200 300 ਕੁਝ ਏਕੜ ਸਾਡੀ ਟੋਟਲ ਰਕਬਾ ਸਾਡਾ ਅਤੇ 55-60 ਕਿੱਲੇ ਸੀ।
ਸੋ 20-25% ਆ ਜਿਹੜਾ ਰਕਬਾ ਸਿੱਧੀ ਬਿਜਾਈ ਹੇਠ ਆ ਗਿਆ। ਸੋ ਆਪਾਂ ਵੀ ਕੋਸ਼ਿਸ਼ ਕਰੀਏ, ਆਪਣੇ ਬੜੇ ਪਿੰਡ ਨੇ, ਆਪਾਂ ਤਾਂ ਬਹੁਤ ਸਾਰਾ ਰਕਬਾ ਇਸ ਬਿਜਾਈ ਦੇ ਥੱਲੇ ਲਿਆ ਕੇ ਪਾਣੀ ਦੀ ਬਚਤ ਕਰ ਸਕਦੇ ਹਾਂ। ਕੋਸ਼ਿਸ਼ ਕਰੀਏ ਆਉਣ ਵਾਲੇ ਸਾਲਾਂ 'ਚ ਮਹਿਕਮੇ ਦੀ ਰਾਏ ਲੈ ਕੇ ਕਿਹੜੀ ਬਿਜਾਈ ਕਰਨੀ ਆ ਆਪਾਂ, ਕਿਹੜੀ ਫਸਲ ਬੀਜਣੀ ਆ, ਕਿਹੜੀ ਕਿਸਮ ਬੀਜਣੀ ਆ, ਉਹਦੀ ਸੰਬੰਧੀ ਆਪਾਂ ਰਾਏ ਲੈ ਕੇ ਬੀਜੀਏ। ਕਿਸਮ ਬਾਰੇ ਥੋੜ੍ਹਾ ਜਿਹਾ ਮੇਰੇ ਦਿਮਾਗ 'ਚ ਆਇਆ ਵੀ ਇਹਦੇ ਲਈ ਕੋਈ ਸਪੈਸ਼ਲ ਕਿਸਮ ਬੀਜਣੀ ਪੈਂਦੀ ਆ?
ਨਹੀਂ ਜੀ, ਨਹੀਂ ਨਹੀਂ, ਇਹਦੇ ਵਾਸਤੇ ਸਪੈਸ਼ਲ ਕਿਸਮ ਕੋਈ ਨਹੀਂ। ਇਹਦੇ ਵਾਸਤੇ ਇੰਨਾ ਧਿਆਨ ਰੱਖਣਾ ਪੈਂਦਾ ਵੀ ਜੋ ਪਿਛਲੇ ਸਾਲ ਵੈਰਾਈਟੀ ਬੀਜੀ ਹੈ, ਜੇ ਉਹ ਬੀਜੀ ਜਾਵੇ ਨਾ, ਤੇ ਵਿੱਚ ਉਹ ਪਿਛਲੇ ਸਾਲ ਦੇ ਜਿਹੜੇ ਦਾਣੇ ਕਿਰ ਜਾਂਦੇ ਆ ਮਸ਼ੀਨ ਤੋਂ, ਉਹ ਵੀ ਉੱਗ ਜਾਂਦੇ ਨੇ ਅਤੇ ਉਹ ਦੂਜੀ ਕਿਸਮ ਦੇ ਵਿੱਚ ਮਿਕਸ ਨਹੀਂ ਹੁੰਦੀ। ਜੇ ਪਿਛਲੀ ਵਾਰੀ ਵੀ ਮੈਂ 1692 ਬੀਜੀ ਸੀ, ਕੱਦੂ ਕਰਕੇ ਬੀਜੀ ਸੀ, ਇਸ ਵਾਰ 1692 ਬੀਜੀ ਆ ਵੀ ਜੇ ਉਹ ਪਿਛਲੇ ਦਾਣੇ ਵੀ ਉੱਗ ਜਾਣਗੇ ਤੇ ਵਿੱਚ ਮੇਰੇ ਮਿਲਾਵਟ ਨਾ ਹੋਊਗੀ ਉਹਨਾਂ ਦਾਣਿਆਂ ਦੀ, ਦੂਜੀ ਕਿਸਮ ਦੇ ਵਿੱਚ ਬੂਟੇ ਨਾ ਉੱਗਣਗੇ। ਹਾਂ, ਇਹਨੂੰ ਗਾਲਾ ਵੀ ਬਹੁਤ ਘੱਟ ਪੈਂਦਾ ਔਰ ਲੰਮੇ ਬੂਟੇ ਜਿਹੜੇ ਨਿਕਲਦੇ ਆ ਨਾ, ਉਹ ਨਹੀਂ ਨਿਕਲਦੇ।
ਸੋ ਕਹਿਣ ਦਾ ਭਾਵ ਕਿ ਬਿਮਾਰੀ ਵੀ ਹੈ ਜਿਹੜੀ ਉਹ ਬਹੁਤ ਘੱਟ ਪੈਂਦੀ ਹੈ ਅਤੇ ਇਹ ਬਿਜਾਈ ਹੈ ਜਿਹੜੀ ਕਾਮਯਾਬ ਹੀ ਹੁੰਦੀ ਹੈ। ਸੋ ਸਾਨੂੰ ਇਹਦੇ ਵੱਲ ਨੂੰ ਵਧਣਾ ਚਾਹੀਦਾ।
ਇਹ ਤਾਂ 100% ਹੀ ਕਾਮਯਾਬ ਆ ਜੀ, ਹੁਣ ਤੇ ਸਾਰਿਆਂ ਨੇ ਵੇਖ ਹੀ ਲਈ ਆ ਜੀ।
ਕੋਈ ਤੁਸੀਂ ਜਿਹੜੀ ਤੁਹਾਡੇ ਕੋਲ ਮਸ਼ੀਨ ਆ ਬਿਜਾਈ ਵਾਲੀ, ਇਹਦੇ ਨਾਲ ਹੋਰ ਕਿਸਾਨ ਵੀਰਾਂ ਦੀ ਬਿਜਾਈ ਕੀਤੀ ਹੈ ਕਿਸੇ ਹੋਰ ਪਿੰਡਾਂ ਦੇ ਵਿੱਚ?
ਹਾਂਜੀ, ਕੀਤੀ ਆ ਜੀ।
ਸੋ ਉਸ ਮਸ਼ੀਨ ਦੇ ਨਾਲ ਕਿਸਾਨ ਵੀਰੋ ਦੇਖੋ 150 ਏਕੜ ਦੀ ਤਕਰੀਬਨ ਬਿਜਾਈ ਇਹ ਕਰ ਚੁੱਕੇ ਨੇ। ਸੋ ਉਮੀਦ ਹੈ, ਮੈਂ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਕਿਸਾਨ ਵੀਰਾਂ ਤੋਂ ਸਿੱਖੋ, ਇਹਨਾਂ ਨੇ ਕਿਸ ਤਰ੍ਹਾਂ ਝੋਨੇ ਦੀ ਸਿੱਧੀ ਬਿਜਾਈ ਕੀਤੀ ਹੈ, ਬਾਸਮਤੀ ਦੀ ਸਿੱਧੀ ਬਿਜਾਈ ਕੀਤੀ ਹੈ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਪਾਣੀ ਬਚਾਉਣ ਦੇ ਉੱਤੇ ਜ਼ੋਰ ਦਈਏ ਜਿਹੜਾ ਦਿਨੋਂ ਦਿਨ ਡੂੰਘਾ ਹੁੰਦਾ ਜਾ ਰਿਹਾ। ਸੋ ਕਿਸਾਨ ਵੀਰੋ, ਵਧੀਆ ਜਾਣਕਾਰੀ ਦਿੱਤੀ ਹੈ ਇਹਨਾਂ ਕਿਸਾਨ ਵੀਰਾਂ ਨੇ। ਇਹਨਾਂ ਸਾਰੇ ਕਿਸਾਨ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਕਿਸਾਨ ਵੀਰੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਘਰ ਬੈਠੇ ਸਾਡਾ ਪ੍ਰੋਗਰਾਮ ਦੇਖ ਰਹੇ ਹੋ।
ਉਮੀਦ ਕਰਦੇ ਹਾਂ ਕਿ ਕਿਸਾਨ ਵੀਰਾਂ ਤੇ ਭੈਣਾਂ ਨੂੰ ਜੋ ਝੋਨੇ ਦੀ ਸਿੱਧੀ ਬਿਜਾਈ ਕਰਦੇ ਨੇ ਜਾਂ ਅੱਗੇ ਤੋਂ ਝੋਨੇ ਦੀ ਸਿੱਧੀ ਬਿਜਾਈ ਕਰਨਾ ਚਾਹੁੰਦੇ ਨੇ, ਉਹਨਾਂ ਲਈ ਅੱਜ ਦਾ ਇਹ ਪ੍ਰੋਗਰਾਮ ਬੇਹੱਦ ਹੀ ਜਿਹੜਾ ਲਾਭਦਾਇਕ ਹੋਇਆ ਹੋਵੇਗਾ, ਕਿਉਂਕਿ ਡਾਕਟਰ ਦੇ ਵੱਲੋਂ ਵੀ ਬਹੁਤ ਸਾਰੇ ਤਜਰਬੇ ਆ ਜਿਹੜੇ ਸਾਂਝੇ ਕੀਤੇ ਗਏ ਨੇ ਤੇ ਇਸੇ ਤਰ੍ਹਾਂ ਜੋ ਕਿਸਾਨ ਇਸ ਦੇ ਨਾਲ ਜੁੜੇ ਹੋਏ ਨੇ ਉਹਨਾਂ ਨੇ ਵੀ ਆਪਣੇ ਤਜਰਬੇ ਸਾਂਝੇ ਕੀਤੇ ਨੇ। ਇਸੇ ਤਰ੍ਹਾਂ ਅਗਲੇ ਵਾਰ ਫਿਰ ਕੋਈ ਨਵੇਂ ਵਿਸ਼ੇ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਤੁਸੀਂ ਜੁੜੇ ਰਹੋ ਮੇਰਾ ਪਿੰਡ ਮੇਰੇ ਖੇਤ ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।